ਪ੍ਰਾਹੁਣਿਆ, ਓ ਪ੍ਰਾਹੁਣਿਆ,
ਹਾਂ।
ਉੱਠ ਖੜ, ਕਸ਼ਮੀਰ ਤਾਂ ਅੱਧਾ ਲੰਘਣ ਵਾਲਾ ਹੋ ਗਿਆ।
ਅੱਛਾ, ਆ ਗਏ ਕਸ਼ਮੀਰ।
ਵਿਚੋਲੇ ਵਿਚੋਲੇ ਦਾ ਪਤਾ ਕਰ ਕਿੱਥੇ ਗਾ।
ਅੱਛਾ, ਐਂ ਕਰ ਬਾਈ, ਇੱਥੇ ਲਾ ਗੱਡੀ, ਸਾਈਡ ਤੇ ਲਾ ਲਾ, ਉੱਥੇ ਲਾ ਲਾ, ਸਾਈਡ ਜੀ ਤੇ ਲਾ ਲਾ। ਹੈਂ, ਕਰੀਏ ਆਪਾਂ ਗੌਰ ਵਿਚੋਲੇ ਦੀ। ਚੱਲ ਦੇਖੀਏ ਬਾਈ। ਓਏ
ਆ ਜਾਓ ਜੀ।
ਦੇਖ ਕਿੱਥੇ ਗਾ ਕੁਛ ਪਤਾ ਕਰੀਏ ਕਿਸੇ ਤੋਂ।
ਬੱਲੇ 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 ਬੱਲੇ,
ਵਾਹ ਓਏ ਵਾਹ, ਬਹੁਤ ਵੱਡੇ ਵੱਡੇ ਪਹਾੜ ਨੇ।
ਬੱਦਲ ਦੇਖ ਲਾ, ਪਹਾੜਾਂ ਦੀ ਖੜੇ ਨੇ ਬੱਦਲ ਤਾਂ।
ਹੈ, ਪਹਾੜ ਭਾਈ ਵਧੀਆ ਨੇ। ਹੈ,
ਦਰਖਤ ਦੇਖ ਕਿੰਨੇ ਨੇ ਉਹਨਾਂ।
ਇਹ ਕਿਹਨੇ ਬਣਾਏ ਹੋਣਗੇ ਭਾਈ ਪਹਾੜ? ਹੋਏ
ਇਹ ਪਹਿਲਾਂ ਹੀ ਬਣਾਏ ਹੋਣੇ ਕਿਸੇ ਨੇ।
ਪੁਰਾਣੇ ਟਾਈਮਾਂ 'ਚ ਬਣੇ ਹੋਏ ਲੱਗਦੇ ਨੇ, ਹੁਣ ਤਾਂ ਨਹੀਂ ਅੱਡੇ ਅੱਡੇ ਬਣਦੇ।
ਹਾਂ, ਆਪ ਨਾਲ ਚ ਕਿੱਥੇ ਹਿੰਮਤ ਇੰਨੀ।
ਤੇਰਾ ਭਾਈ ਵਧੀਆ ਕੰਮ ਆ ਓਏ, ਮਿੰਟ 'ਚ ਲੈ ਆਇਆ, ਟਾਈਮ ਨਹੀਂ ਲਾਇਆ।
ਹਾਂ ਜੀ, ਹਾਂ ਜੀ, ਰੋਡ ਵਧੀਆ ਨੇ ਜੀ, ਤਾਂ ਲੈ ਆਏ।
ਇੱਧਰ ਹੋ ਜਾਓ ਜੀ, ਗੱਡੀ ਆਉਂਦੀ ਆ।
ਗੱਡੀ ਬਹੁਤ ਵਧੀਆ ਤੇਰੀ।
ਹਾਂ ਜੀ, ਇਹ 1 ਕਰੋੜ ਦੀ ਆਈ ਤੀ ਜੀ, ਨਵੀਂ ਕਢਾਈ ਤੀ ਆਪਾਂ ਨੇ।
ਕਿੰਨੇ ਦੀ ਆਈ ਤੀ? ਲੈ ਕਰੋੜ ਨੂੰ ਜਹਾਜ਼ ਆਇਆ। ਹਾਂ ਦੀ ਇਹ
ਜਹਾਜ਼ ਵਰਗੀ ਤਾਂ ਹੈਗੀ ਆ ਗੱਡੀ, ਕਿਵੇਂ ਤਾਂ ਆਈ ਆ।
ਕਰੋੜ ਦੀ 10-12 ਲੱਖ ਦੀ ਆਈ ਹੋਣੀ, ਹੋਰ ਕਿੰਨੇ ਕੁ ਦੀ ਆਈ ਆ?
ਉਹ ਨਾ ਨਾ,
ਨਹੀਂ ਬਾਈ, 1 ਕਰੋੜ ਦੀ ਆ।
ਹੈਂ, ਕਰੋੜ ਦੀਆਂ ਗੱਡੀਆਂ ਕਿੱਥੇ ਆਉਂਦੀਆਂ ਨੇ?
ਉਹ ਆ ਜਾ ਆ ਜਾ ਆ ਜਾ, ਤੂੰ ਤਾਂ ਹਰੇਕ ਨਾਲ ਲੱਗ ਜਾ ਕਰ, ਤੂੰ ਤੂੰ ਮੈਂ ਮੈਂ ਕਰਨਾ।
ਨਾ ਫਿਰ ਕਰੋੜ ਦੀ ਗੱਡੀ ਕਿੱਥੇ ਆਉਂਦੀ ਆ?
ਉਹ ਹੈਗੀ ਆ ਪ੍ਰਾਹੁਣਾ, ਰੇਂਜ ਰੋਵਰ ਆ, ਹੋ ਰੇਂਜ ਰੋਵਰ ਆ।
ਐਨੇ ਡਿੱਕਰੀਆਂ ਨਹੀਂ ਇਕੱਠੀਆਂ ਹੁੰਦੀਆਂ।
ਹਟ ਜਾ, ਚੱਲ।
ਮੈਂ ਹੁਣ ਤੈਨੂੰ ਐ ਕਹਿਣਾ ਵੀ ਵਿਚੋਲੇ ਦਾ ਨਾ ਤਾਂ ਆਪ ਨੂੰ ਅਤਾ ਪਤਾ ਹੈਗਾ, ਲੱਭੀ ਕਿੱਥੇ ਉਹਨੂੰ?
ਹਾਂ ਅੱਛਾ, ਤਹੀਂ ਪੈਸੇ ਦਿੱਤੇ ਨੇ, ਤਹੀਂ ਗੱਲ ਕਰੀ ਹੋਈ ਆ, ਫਿਰ ਹੁਣ ਤੂੰ ਆਪੇ ਦੇਖ।
ਚਲ ਐ ਕਰ, ਤੂੰ ਇੱਥੇ ਬੈਠ।
ਅੱਛਾ,
ਹਾਂ, ਮੈਂ ਤੂੰ ਕਿਸੇ ਨੂੰ ਪੁੱਛਦਾ ਹੁਣ, ਹੋਰ ਕੀ ਕਰੀਏ, ਪਤਾ ਤਾਂ ਕਰਨਾ ਹੀ ਪਊਗਾ।
ਛੇਤੀ ਆ ਜੀ ਫਿਰ।
ਮੈਂ ਪੁੱਛ ਕੇ ਆਉਣਾ।
ਠੀਕ ਆ। ਪਤਾ ਨਹੀਂ ਕਿੱਥੇ ਆਊਗਾ ਇਹ।
ਕਿਵੇਂ ਕਰੀਏ ਹੁਣ, ਵਿਚੋਲਾ ਹੋਊ ਜੇ ਤਾਂ ਗੱਲ ਕਰੀਏ। ਇਹ ਤਾਂ ਕੋਈ ਇੱਥੇ ਬੰਦਾ ਦੇਖਣਾ ਪਊਗਾ ਗੱਲ ਕਰਨ ਨੂੰ। ਇੱਥੇ ਦੇਖਣ ਦੇ ਕੋਈ ਇੱਧਰਲੇ ਬੰਦੇ ਨਾਲ ਕਰਦੇ ਆ ਗੱਲ, ਵਡਿਆਉਣਾ ਤਾਂ ਪਊਗਾ ਹੁਣ। ਚੱਲ ਦੇਖਦੇ ਆ। ਉਹ ਖੜਾ ਇੱਕ ਬੰਦਾ, ਇਹਨੂੰ ਪੁੱਛਣਾ, ਪੱਗ ਵਾਲਾ, ਪੰਜਾਬੀ ਲੱਗਦਾ। ਹੋਰ ਭਾਈ ਕੀ ਹਾਲ ਆ?
ਵਧੀਆ ਵੀਰੇ।
ਕਿਹੜੇ ਪਿੰਡ ਤੋਂ ਭਾਈ?
ਅਸੀਂ ਇੱਧਰ ਰਹਿਣ ਲੱਗ ਗਏ ਹੈਗਾ, ਮੈਂ ਪੰਜਾਬ ਦਾ ਆ।
ਅੱਛਾ, ਮਤਲਬ ਕਿ ਇੱਧਰ ਰਹਿੰਦੇ ਹੋ ਤੁਸੀਂ।
ਹਾਂ। ਹਾਂ।
ਮੈਂ ਤਾਂ ਐਂ ਕਹਿੰਦਾ ਸੀਗਾ, ਮੈਂ ਆਇਆ ਸੀਗਾ ਉੱਧਰੋਂ, ਅਸੀਂ ਉੱਧਰੋਂ ਆਏ ਸੀਗੇ ਪੰਜਾਬ ਤੋਂ।
ਹਾਂ। ਅੱਛਾ।
ਮੇਰੇ ਸਾਲੇ ਦਾ ਕਰਾਉਣਾ ਸੀ ਮੈਂ ਵਿਆਹ।
ਹਾਂ।
ਉਹਨੂੰ ਮੈਂ ਕਹਿ ਬੈਠਾ ਕਿਤੇ ਵੀ ਵਿਚੋਲਾ ਭਾਈ ਉੱਥੇ ਜੰਮੂ ਕਸ਼ਮੀਰ ਗਿਆ ਹੋਇਆ।
ਅੱਛਾ।
ਹੁਣ ਜੇ ਉਰੇ ਵਿਚੋਲਾ ਹੋਵੇ ਤਾਂ ਗੱਲ ਕਰੀਏ।
ਹਾਂ।
ਤੂੰ ਮੇਰਾ ਕੰਮ ਕਰ ਇੱਕ, ਮੈਂ ਤੈਨੂੰ ਦੇ ਦੂੰ ਜਿਹੜਾ 10-20 ਹਜ਼ਾਰ ਰੁਪਈਆ ਬਣੂ।
ਕੋਈ ਨਾ ਤਾਂ।
ਤੈਂ ਬਸ ਮੇਰੇ ਸਾਲੇ ਟਿਕਾਉਣੇ ਨੇ, ਜਿਵੇਂ ਮਰਜ਼ੀ ਟਿਕਿਆ, ਮਾੜਾ ਮੋਟਾ ਉਹਨੂੰ ਗੱਲਬਾਤ ਕਰਕੇ ਹੈਂ ਉਹਨੂੰ ਵਡਿਆ ਹੈਗੇ, ਉਹ ਬੌਲੇ ਜਿਹੇ ਨੇ, ਆਪੇ ਵਿੜ ਜਾਣਗੇ ਉਹ ਤਾਂ।
ਅੱਛਾ। ਰਿਸ਼ਤੇ ਦੀ ਗੱਲ ਕਰਕੇ। ਅੱਛਾ।
ਹਾਂ, ਆਜਾ ਕਰ ਗੱਲ।
ਕੋਈ ਨਾ, ਚੱਲ।
ਬਸ ਤੂੰ ਕਿਹੜਾ ਇੱਕ ਵਾਰੀ ਗੱਲ ਛੇੜ ਲਈ, ਫਿਰ ਤਾਂ ਮੈਂ ਆਪੇ ਸਾਂਭ ਲੂੰ।
ਠੀਕ।
ਹੂੰ।
ਆਹ ਖੜਾ ਉਰੀ।
ਅੱਛਾ।
ਮੈਂ ਤਾਂ ਯਾਰ ਚੌੜ ਚੌੜ ਚ ਕਹਿ ਬੈਠਾ ਹੈਂ।
ਮਗਰੋਂ ਤਾਂ ਇਹ ਮੈਨੂੰ ਝੁੱਡੂ ਜਿਹਾ ਲੱਗਦਾ।
ਹੈ ਤਾਂ ਇਹ ਹੀ ਨੇ।
ਅੱਛਾ।
ਲੈ ਆਪਾਂ ਘੱਟ ਕੇ ਆਉਂਦੇ ਫਿਰ।
ਆ ਗਿਆ ਉਹ ਪ੍ਰਾਹੁਣਾ ਤਾਂ।
ਅੱਛਾ।
ਇਹਦਾ ਸੱਚੀ ਲੈ ਵਿਚੋਲੇ ਨੂੰ ਕਰਤਾ ਕੰਮ ਫਿਰ। ਐ ਕੰਮ ਨੂੰ ਤਾਂ ਘੈਂਟ ਆ ਇਹ।
ਰੰਗ ਵੀ ਪੱਕਾ ਜਿਹਾ ਹੈ ਥੋੜਾ ਜਿਹਾ ਮੁੰਡੇ ਦਾ।
ਨਾ ਇਹਦਾ ਰੰਗ ਠੀਕ ਆ।
ਆ ਗਏ ਜੀ।
ਲੈ ਓਏ, ਇਹ ਤਾਂ ਉਰੀ ਲੱਭ ਗਿਆ, ਉਰੀ ਖੜਾ ਸੀਗਾ।
ਹੋਰ ਕੀ ਹਾਲ ਆ ਜੀ?
ਵਧੀਆ ਮੱਲਾ।
ਹੋਰ ਫਿਰ?
ਠੀਕ ਹੈ। ਇਹ ਹੈ ਮੁੰਡਾ।
ਇਹ ਆ ਮੇਰਾ ਸਾਲਾ ਭਾਈ, ਇਹਦਾ ਕਰਾਉਣਾ। ਇੱਕ ਦੂਜਾ ਉਹਦਾ ਥੋੜਾ ਰੰਗ ਪੱਕਾ, ਇਹਦਾ ਸਾਫ ਆ। ਉਹ ਵੀ ਨਾਲ ਆਉਂਦਾ ਸੀ, ਉਹਨੂੰ ਛੱਡ ਕੇ ਆਇਆ ਸੀ, ਫਿਰ ਘਰੇ ਕੰਮਕਾਰ ਦਾ ਔਖਾ ਸੀਗਾ।
ਮੁੰਡਾ ਤਾਂ ਸੋਹਣਾ ਕਾ ਨੂੰ।
ਹਾਂ, ਮੁੰਡਾ ਭਾਈ ਬਹੁਤ ਸੋਹਣਾ ਗਾ।
ਕੱਦ ਕਾਠ ਦਾ ਵੀ ਠੀਕ ਹੈ।
ਸੁਭਾਅ ਬਹੁਤ ਵਧੀਆ ਮੁੰਡੇ ਦਾ, ਨਰਮਾ ਪੂਰਾ।
ਤੁਰ ਕੇ ਦਿਖਾ ਦੇ ਮੱਲਾ ਥੋੜਾ ਜਿਹਾ।
ਕੁੜੀਆਂ ਜਮਾ ਰਣਜੀਤ ਕੌਰ ਭਾਬੀ ਵਰਗੀਆਂ ਨੇ।
ਚੁੰਮੇ ਵਾਲੀ ਵਰਗੀਆਂ।
ਉਹ ਨਹੀਂ, ਜਿਹੜੀਆਂ ਯਾਰ ਓਏ ਹੋਰ ਆ ਉਹ ਤਾਂ ਯਾਰ।
ਫਿਰ ਉਹੀ ਆ ਜੀ ਉਹ।
ਕਿੱਧਰ ਫਿਰੀ ਜਾਂਦਾ ਮੱਲਾ ਤੂੰ?
ਹੁਣ
ਉਹ ਸਾਡੇ ਰੀਲਾਂ ਹੀ ਤੇ ਚੱਲਦੀ ਜੀ ਉੱਧਰ ਤਾਂ ਕਹੇ।
ਬਾਹਰ ਨਿਕਲਿਆ ਕਰੋ ਕਦੇ ਤੋਂ।
ਕੁੜੀਆਂ ਦੱਸ ਭਾਈ, ਇਹਨੂੰ ਕਦੋਂ ਦਿਖਾਏਗਾ ਹੁਣ ਤੂੰ?
ਦਿਖਾ ਦਾਂ ਕੁੜੀਆਂ ਕੋਈ ਨਾ।
ਫੋਟੋ ਹੀ ਦਿਖਾ ਦੇ ਵਿਚੋਲਿਆ।
ਕੁੜੀਆਂ ਦਾ ਮੱਲਾ ਸੋਹਣੀਆਂ ਨੇ।
ਅੱਛਾ,
ਕੁੜੀਆਂ ਬਾਹਰ ਗਈਆਂ ਮਨੇ, ਫੋਟੋ ਨਹੀਂ ਹੈਗੀ ਹੁਣ ਮੇਰੇ ਕੋਲੇ।
ਕਦੋਂ ਆਉਣਗੀਆਂ ਫਿਰ?
ਬੁਲਾ ਲਾਂ ਕੋਈ ਨਾ ਆਪਾਂ ਉਹਨਾਂ ਨੂੰ ਤਾਂ।
ਤੂੰ ਐਂ ਕਰ, ਇਹਦਾ 5-10 ਦਿਨਾਂ ਚ ਨਿਮੇੜ ਕੰਮ।
ਅੱਛਾ।
ਹੋਰ
ਖਾਂਸੀ ਕਾਹਦੇ ਵਿਆਹ ਕਰਨ ਨੂੰ ਇਹਦਾ?
ਹਾਂ, ਵਿਆਹ ਕਰਨਾ ਫਿਰ ਹੁਣ ਹੈ।
5-10 ਦਿਨ ਤਾਂ ਜ਼ਿਆਦੇ ਨੇ ਜੀ, ਜ਼ਿਆਦੇ ਨੇ।
ਉਹ ਐਂ ਤਾਂ ਹੁਣ ਟਾਈਮ ਲੱਗੂ, ਬਾਹਰੋਂ ਆਉਣਗੀਆਂ ਕੁੜੀਆਂ।
ਤੁਹਾਨੇ ਗੱਲ ਕਰ ਲਈ ਸਾਰੀ?
ਹਾਂ, ਸਾਰੀ ਗੱਲ ਮੈਂ ਇਹਦੇ ਨਾਲ ਕਰ ਲਈ, ਤੇ ਲੱਭ ਗਿਆ ਉੱਥੇ।
ਅੱਛਾ,
ਹੋਰ ਉਮਰ ਕਿਹੜੀ ਆ ਜੇ?
ਉਮਰ ਕਿੰਨੀ ਕਾ ਮੁੰਡੇ ਦੀ?
25 ਸਾਲ ਦਾ ਉਹ। ਇਹ ਤਾਂ ਮੈਂ ਪਾਲੇ ਨੇ,
25 ਕਾਹਨੂੰ ਆ ਜੀ, 20 ਸਾਲ ਦਾ ਜੀ।
ਇੰਨੀ?
ਇਹ ਤਾਂ ਛੋਟੇ ਛੋਟੇ ਤੇ ਯਾਰ ਮੈਂ ਪਾਲੇ ਨੇ ਇਹ ਤਾਂ। ਹੋਰ ਹੋਰ
ਇਹੀ ਆ ਜੀ ਸਾਡਾ ਤਾਂ ਮਾਂ ਬਾਪ, ਤਾਂ ਹੀ ਤਾਂ ਐਡੀ ਦੂਰ ਆਇਆ ਤੁਹਾਡੇ
ਅੱਛਾ।
ਹੁਣ ਤੂੰ ਐਂ ਦੱਸ ਵੀ ਰੋਟੀ ਖਾਏਗਾ, ਚਾਹ ਪਾਣੀ?
ਕੋਲ।
ਨਾ ਨਾ, ਆਪਾਂ ਪਤਾ ਕੰਮ ਸਾਰਾ।
ਬਾ ਫਿਰ ਇਹਦਾ ਕਰਾ ਭਾਈ ਕੰਮ ਹੈ।
ਠੀਕ।
ਚੱਲ ਭਾਈ ਠੀਕ ਆ, ਆ ਜਾ ਓਏ ਚੱਲੀਏ।
ਆਉਣਾ ਮੈਂ ਮਾੜਾ ਜੀ, ਇੱਕ ਮਿੰਟ ਮਾੜੀ ਗੱਲ ਕਰ ਲਾਂ ਜੀ, ਮਾੜੀ ਗੱਲ ਕਰ ਲਾਂ।
ਹੁਣ ਕੀ ਕਰਨਾ ਹੈ? ਤਾਂ ਕਰਿਆ ਗੱਲ।
ਚੋਲਾ ਜੀ ਰੁਕਿਓ ਵਿਚੋਲਾ ਸਾਹਿਬ, ਮੈਂ ਤੁਹਾਨੂੰ ਐਂ ਕਹਿੰਦਾ ਸੀਗਾ ਜੀ, 10-12 ਦਿਨ ਤਾਂ ਜ਼ਿਆਦੇ ਨੇ, ਤੁਸੀਂ ਮਾੜਾ ਜਿਹਾ ਛੇਤੀ ਛੇਤੀ ਕਰੋ, 2-4 ਦਿਨਾਂ ਚ ਨਿਮੇੜ ਦਿਓ ਕੰਮ।
ਹਾਂ। ਅੱਛਾ। ਐਡੀ ਕਾਹਦੀ ਅੱਗ ਲੱਗ ਰਹੀ ਤੇਰੇ ਵਿਆਹ ਕਰਾਉਣ ਦੀ?
ਉਹ ਹੁੰਦਾ ਨਹੀਂ ਸਾਡਾ, ਉਹ ਕਹਾਂ ਉਹ ਇਹ ਨਹੀਂ ਕਰਾਉਣ ਦਿੰਦਾ, ਭਾਨੀ ਭੁੰਨੀ ਨਾ ਮਾਰ
ਕਿਉਂ? ਗਲਤੀ ਉਸ ਵਾਲੇ ਕੋਈ।
ਉਹ ਚੱਲ ਆ ਜਾ ਹੁਣ, ਹੋਰ ਲੇਟ ਹੁੰਨੇ ਆ।
ਦੇ। ਆ ਗਿਆ ਜੀ, ਆ ਗਿਆ, ਠੀਕ ਆ।
ਐਡੀ ਦੂਰੋਂ ਤਾਂ ਵਿਚਾਰਾ ਤੁਹਾਨੂੰ ਲੈ ਕੇ ਆਇਆ ਰਿਸ਼ਤਾ ਕਰਾਉਣ ਦਾ ਮਾਰਾ ਤੁਹਾਡਾ।
ਓਏ ਉਹਦੇ 2-3 ਰੂਪ ਨੇ, ਤੈਂ ਹਾਲੇ ਦੇਖੇ ਨਹੀਂ, ਤੂੰ ਮਾੜਾ ਗੌਰ ਕਰਿਓ ਚੰਗਾ।
ਅੱਛਾ। ਠੀਕ ਆ।
ਚਲੋ ਠੀਕ ਆ ਜੀ ਫਿਰ,
ਠੀਕ ਆ।
ਆ ਜਾ ਆ ਜਾ।
ਚਲੋ ਜੀ।
ਮੈਂ ਤੈਨੂੰ ਹੁਣ ਐਂ ਕਹਿਣਾ, ਹੁਣ ਦੇਖ ਤੁਹਾਡਾ ਕੰਮ ਹੋ ਗਿਆ ਪੱਕਾ, ਹੁਣ ਮੈਨੂੰ ਵਧੀਆ ਤਾਂ ਬਾਏ।
ਬੋਲੋ ਜੀ। ਹਾਂ ਜੀ, ਉਹ ਬੋਤਲ ਪਿਲਾ ਦਾਂਗੇ, ਅਧੀਏ ਦੀ ਕੀ ਗੱਲ ਹੈ।
ਹਾਂ ਯਾਰ, ਐਂ ਨਾ ਕਰ ਹੁਣ ਤੂੰ। ਦੇਖ ਅੱਜ ਸ਼ਰਤ ਅਧੀਏ ਨਾਲ ਜਾਊ ਮੇਰਾ।
ਉਹ ਐਡੀ ਦੂਰ ਆ ਕੇ ਵੀ ਇਹਦੀ ਵੀ ਮੈਂ ਕਮਾਲ ਕਰਦਾ ਯਾਰ ਤੂੰ।
ਤੂੰ ਪੀਏਗਾ ਤੂੰ ਫਿਰ?
ਮੈਂ ਫਿਰ ਇੱਕ ਇੱਕ ਲਾ ਲੂੰਗਾ।
ਲਾ ਲੈ। ਇੱਕ ਭੁੱਖ ਲੱਗ ਰਹੀ ਆ, ਰੋਟੀ ਰੂਟੀ ਦਾ ਕਰ ਹਿੱਲਾ।
ਚਲਾ ਇੱਥੋਂ ਲੱਭਦੇ ਢਾਬਾ ਢੁੱਬਾ ਕੋਈ।
ਹੋ ਯਾਰ, ਭੁੱਖ ਬਹੁਤ ਲੱਗ ਰਹੀ ਆ। ਲੈ ਇੰਨਾ ਕੁ ਕੰਮ ਸੀਗਾ।
ਹੋਰ
ਹਾਂ, ਇਹ ਤਾਂ ਬਹੁਤ ਵਧੀਆ ਹੋ ਗਿਆ, ਆਪਾਂ ਐਨ ਟਾਈਮ ਤੇ ਆ ਗਏ ਇੱਥੇ। ਵਿਚੋਲਾ ਲੱਭ ਗਿਆ ਜਿਹੜਾ ਆਪਾਂ ਨੂੰ, ਨਹੀਂ ਕਿੱਥੇ ਲੱਭਦੇ।
ਲੱਭਿਆ ਬੜਾ ਤੈਨੇ ਹੈਂ।
ਹੋਰ ਨਾ ਦਾ ਨੰਬਰ ਉਹਨਾਂ ਦਾ, ਨਾ ਕੋਈ ਹੋਰ।
ਹੂੰ ਆ ਕੇ ਨਾਲੇ ਘੁੰਮ ਲਾਂਗੇ ਨਾ ਬਹਾਨੇ ਨਾਲ, ਕਿੰਨਾ ਸੋਹਣਾ ਸ਼ਹਿਰ ਆ।
ਹੋਰ
ਕੰਮ ਤਾਂ ਬਹੁਤ ਵਧੀਆ ਕਰਦਾ ਤੂੰ, ਪਰ ਕਦੇ ਕਦੇ ਹੱਕ ਤਾਂ ਨਹੀਂ ਵਧੀਆ ਕਰਦਾ ਤੂੰ।
ਓਏ ਯਾਰ, ਐ ਤਾਂ ਹੁਣ ਸਿਆਣਾ ਬੰਦਾ ਹੋਏ ਜਾਂਦਾ।
ਹੁਣ ਫਿਰ ਭੁੱਖ ਲੱਗ ਰਹੀ ਐ ਤੈਨੂੰ?
ਹਾਂ, ਰੋਟੀ ਦਾ ਦੇਖ, ਢਾਬਾ ਢੁੱਬਾ ਦੇਖ ਫਿਰ ਕੋਈ ਹੈ।
ਇਹ ਤਾਂ ਇੱਕੋ ਸਾਰ ਦੇ ਬਣਾਏ ਹੋਏ ਨੇ, ਇਹਨਾਂ ਦਾ ਢਾਬਿਆਂ ਦਾ ਪਤਾ ਲੱਗਦਾ।
ਆ ਨਾ ਖਾ ਲਈ ਓਏ ਕੁਲਫੀਆਂ ਹੀ ਆ ਹੈ।
ਇਹ ਖਾ ਲੈਨੇ ਆ ਜੀ।
ਹਾਂ, ਇਹ ਕਰਾ ਲਾ ਦੋ ਹੈਂ। ਡਰਾਈਵਰ ਨੂੰ ਪੁੱਛ ਲੈਂਦਾ, ਖਾ ਲੈਂਦਾ ਉਹ ਵੀ ਵਿਚਾਰਾ ਭੁੱਖਾ ਤੜਕੇ ਦਾ।
ਲੈ
ਬੁਲਾ ਲਿਆ ਉਹਨੂੰ ਹੋਰ, ਜਾ ਬੁਲਾ ਲਿਆ।
ਡਰਾਈਵਰ ਨਾਲ ਚੱਲ ਚੱਲ, ਮੈਂ ਲਿਆਉਣਾ ਉਹਨੂੰ ਬੁਲਾ ਕੇ।
ਹੋਰ ਰੋਟੀ ਰੋਟੀ ਖਾ ਲੂ ਉਹ ਵੀ ਵਿਚਾਰਾ।
ਠੀਕ ਆ, ਤੁਸੀਂ ਇਹਨੇ ਲਓ ਜੀ ਇਹ ਤੋਂ ਫਿਰ।
ਹਾਂ, ਮੈਂ ਕੁਲਫੀਆਂ ਪੈਸੇ ਰੱਖ ਲਈ।
ਠੀਕ ਆ, ਠੀਕ ਆ।
ਕੁੜੇ ਕੱਦੂ ਦੋਏ ਤੇ ਪੁੱਤ?
ਹਾਂ ਬੇਬੇ, ਦੋ ਹੀ ਸੀ।
ਹਾਂ, ਫਿਰ ਹੋਰ ਮੰਗਾ ਲੈਂਦੇ।
ਮੰਗਾ ਲੈਂਦੇ ਹੋਰ ਫਿਰ।
ਹਾਂ, ਸਬਜ਼ੀ ਸੁਬਜੀ ਚੱਲ ਚੱਲ, ਹੁਣ ਤਾਂ ਆਲੂ ਪਕੌੜੇ ਬਣਾ ਲਾਂਗੇ।
ਹਾਂ, ਐਂ ਕਰਦੇ ਆ।
ਹਨਾ?
ਬੇਬੇ, ਮੈਂ ਪੁੱਛਦੀ ਤੀ, ਇਹਨਾਂ ਦਾ ਨਾਮ ਸ਼ੁਰੂ ਤੋਂ ਹੀ ਕੋਚੀ ਹੈ?
ਹਾਂ ਹਾਂ ਪੁੱਤ। ਨਾ ਪੁੱਤ, ਪੱਕਾ ਤੇਰਾ ਨਾਂ ਕਰਤਾਰ ਹੈ।
ਮੈਂ ਤਾਂ ਸੁਣਿਆ ਨਹੀਂ ਪਹਿਲਾਂ ਕਦੇ ਤੁਹਾਡੇ ਮੂੰਹ ਤੋਂ।
ਇਹਨੂੰ ਮੈਂ ਪਿਆਰ ਦਾ ਕੋਚੀ ਕਹਿੰਦੀ ਪੁੱਤ, ਨਾਂ ਤਾਂ ਇਹਦਾ ਪੱਕਾ ਕਰਤਾਰ ਹੈ।
ਇਹਨਾਂ ਦਾ ਨਾਮ ਪੱਕਾ ਕਰਤਾਰ ਆ।
ਹਾਂ, ਤੈਨੂੰ ਇੰਨਾ ਚਿਰ ਹੋ ਗਿਆ ਪਤਾ ਨਹੀਂ ਲੱਗਿਆ।
ਤੁਸੀਂ ਨਾਮ ਹੀ ਲਿਆ ਕਦੇ ਮੇਰੇ ਸਾਹਮਣੇ।
ਇਹ ਮੈਂ ਲਾਡ ਦਾ ਨਾਂ ਲੈਂਦੀ ਹੁੰਦੀ ਪੁੱਤ, ਕੋਚੀ ਕੂਚੀ ਤੇਰਾ।
ਠੀਕ ਹੈ ਬੇਬੇ,
ਕਿੰਨਾ ਟਾਈਮ ਲੱਗੂਗਾ ਰੋਟੀ ਨੂੰ ਭਾਈ?
ਬਸ ਤਿਆਰ ਹੈ ਪੁੱਤ।
ਥੋੜਾ ਟਾਈਮ ਹੀ ਲੱਗੂ ਵੀਰੇ। ਵੀਰੇ, ਮੈਂ ਪੁੱਛਦੀ ਤੀ, 2-3 ਦਿਨ ਹੋ ਗਏ ਆਏ ਨਹੀਂ ਉਹ, ਕਿੰਨਾ ਟਾਈਮ ਲੱਗੂ ਉਹਨਾਂ ਨੂੰ ਪੁੱਛ ਲੈਂਦੇ ਤੁਸੀਂ।
ਆ ਜਾਣਗੇ, ਉਹਨਾਂ ਨੇ ਕਿੱਥੇ ਜਾਣਾ ਬਣੇ, ਇੱਥੇ ਹੀ ਫਿਰਨਗੇ ਉਹ।
ਚਲੋ ਪਤਾ ਕਰ
ਲੈ ਆਓ, ਆ ਗਏ ਕੁੜੇ, ਆਓ ਆ ਗਏ,
ਲੈ,
ਆ ਗਏ।
ਬਣਾਓ ਦੁੱਧ ਦੱਧ, ਆਓ ਆ ਗਏ।
ਲੈ ਵੀ ਐਂ ਕਰੋ, ਦੂਰ ਦੀ ਬਾਟ ਤੀ, ਦੁੱਧ 'ਚ ਪੱਤੀ ਪਾ ਲਓ, ਕਹਿੰਦਾ ਥੱਕ ਗਏ।
ਮੈਂ ਕਹਿੰਦਾ ਤੈਨੂੰ ਮਿਲਕ ਬਨਾਨਾ ਦੇ ਦਈਏ ਕੇਸਰ ਪਾ ਕੇ।
ਤੈਨੂੰ ਬੁਲਾਇਆ ਯਾਰ ਕਿਸੇ ਨੇ, ਤੂੰ ਵਿੱਚ ਬੋਲੀ ਨਾ। ਮੈਂ ਤਾਂ ਆਪਦੀ ਬਹੂ ਨੂੰ ਕਿਹਾਗਾ।
ਬੈਗ ਲਿਆ ਗੱਡੀ 'ਚੋਂ ਜਾ ਕੇ ਓਏ।
ਬਹੁਤ ਜੰਗ ਜਿੱਤ ਕੇ ਆਇਆ ਨਾ ਬੈਗ ਨੂੰ ਤੁਸੀਂ, ਨਾਲੇ ਮੈਨੂੰ ਉਰੀ ਛੱਡ ਗਿਆ ਤੂੰ। ਹੈ ਨਾ ਤੁਹਾਨੂੰ ਪਤਾ ਨਹੀਂ ਤੀ ਮੈਂ ਵੀ ਨਾਲ ਜਾਣਾ, ਕੱਪੜੇ ਮੇਰੇ ਪਏ ਪਏ ਰਹਿ ਗਏ ਬੈਗ 'ਚ।
ਚਹਾਰਾ ਲਈ ਬੈਠੇ ਤੇ ਉਹ ਵੀ ਤੂੰ ਚਹਾਰਾ ਲਵਾਉਣ ਤੋਂ ਰਹਿ ਗਿਆ। ਸਾਲਾ ਇੱਥੇ ਕੰਮਕਾਰ ਕੌਣ ਦੇਖਦਾ? ਭਗਵੰਤ ਮਾਨ ਦੀ ਤਰੀਕ ਦਿੱਤੀ ਹੋਈ ਸੀਗੀ, ਝੋਨਾ ਲਗਾਣਾ ਥਾ, ਤਰੀਕ ਲੰਘ ਜਾਂਦੀ।
ਝੋਨਾ ਦਾ ਗਾਹ ਮੈਂ ਕੋਠੇ ਤੇ ਲਾ ਦਾਂਗਾ ਨਾ, ਅਗਲਾ ਨਾਲ ਸਮਝੌਤਾ ਤਾਂ ਹੋਇਆ ਨਹੀਂ, ਅਗਲੇ ਵੜਨ ਦੇਣਗੇ ਖੇਤ।
ਮੈਨੂੰ ਲੱਗਦਾ ਪ੍ਰਾਹੁਣੇ ਨੇ ਖੇਤ ਗੇੜੇ ਨਹੀਂ ਮਾਰਿਆ ਹੈਗਾ।
ਸਮਝੌਤਾ ਤਾਂ ਮੇਰੇ ਸਾਹ ਕਰ ਗਏ ਤੇ ਅਸੀਂ ਜਾਂਦੇ ਹੋਏ ਨਿਬੇੜ ਕੇ ਤੇ ਉਹਨਾਂ ਨਾਲ ਤਾਂ।
ਉਹ ਮੈਨੂੰ ਕਿਹੜਾ ਤੁਸੀਂ ਦੱਸ ਕੇ ਗਏ ਹੋ ਵੀ ਮੈਂ ਤਾਂ ਜਾਂਦਾ ਉੱਥੇ।
ਰਹਿ ਗਈ ਜ਼ਮੀਨ ਬੰਜਰ ਦੀ ਬੰਜਰ ਤੇ ਦਾ ਡੰਗਰ ਜਾ।
ਚੱਲ ਓਏ ਕੋਦੇ ਇਹਨਾਂ ਦਾ ਜਿਹੜਾ ਕੋਈ ਕਰਨਾ ਦੀ ਕਰਤਾ, ਤੂੰ ਐ ਕਰ ਬੰਦੇ ਪੁੱਛ ਕੇ ਆ, ਮੈਂ ਕੱਦੂ ਕਰਦਾ ਜਾ ਕੇ, ਚੱਲੀਏ।
ਆਪਾਂ ਨੂੰ ਕਰਨਾ ਪਊਗਾ।
ਉਹ ਕਾਹਨੂੰ ਪੁੱਤ, ਟਾਈਮ ਬਹੁਤ ਪਿਆ, ਜੀਰੀ ਬਥੇਰਾ ਲੱਗ ਜੂ, ਹਜੇ ਲਾ ਰਹੇ ਨੇ ਲੋਕ। ਚੱਲ ਪੁੱਤ, ਇਹ ਤਾਂ ਲੇਟ ਨਹੀਂ ਹੋਈ ਜੀਰੀ, 5-7 ਦਿਨ ਹੋਏ ਨੇ ਲੱਗਦੀ ਨੂੰ ਜੀਰੀ ਨੂੰ, ਕਿਹੜੇ ਜ਼ਿਆਦਾ ਦਿਨ ਹੋ ਗਏ।
ਕੋਈ ਨਹੀਂ, ਤੁਸੀਂ ਪਹਿਲਾਂ ਚਾਹ ਪਾਣੀ ਪੀ ਲਓ, ਇੰਨੀ ਦੂਰੋਂ ਆਏ ਥੱਕ ਹਾਰ ਕੇ।
ਪੀ ਲੈਣਾ ਚਾਹ ਪਾਣੀ ਤਾਂ।
ਔਰ ਰਿਸ਼ਤੇ ਦਾ ਕੀ ਬਣਿਆ ਪੁੱਤ, ਦੱਸਿਆ ਨਹੀਂ ਤੈਂ ਕੁਛ।
ਕਰਤਾ ਮਾਸੀ ਕੰਮ ਪ੍ਰਾਹੁਣਾ ਦਾ, ਫਿਰ ਪੱਕੇ ਕੋਕੇ ਲਾਉਂਦਾ ਹੈ।
ਕਿਵੇਂ ਓਏ, ਦੋਹਾਂ ਦਾ ਕਰਿਆ ਓਏ?
ਤੇਰਾ ਨਾ ਕਿਤੇ ਕੁਝ ਹੋਰ, ਰੰਗ ਤਾਂ ਕੌੜ ਮੈਸ ਵਰਗਾ, ਅਗਲਾ ਰੰਗ ਦੇਖ ਕੇ ਜਵਾਬ ਦੇ ਗਿਆ।
ਇੰਨਾ ਵੀ ਕਾਲਾ ਨਹੀਂ ਯਾਰ, ਉਹੀ ਕਹੀ ਜਾਂਦਾ।
ਉਹ ਨੇਤਰ, ਤੂੰ ਐਂ ਕਰਿਆ ਕਰ ਓਏ, ਰੇਗ ਮਾਰ ਲਾਇਆ ਕਰ, ਸਾਬਣਾ ਸੂਬਣ ਦਾ ਹੁਣ ਜਵਾਬ ਦੇ ਗਈਆਂ।
ਜਾਂ ਫੜ ਲੈ ਫਿਰ ਪੰਜ ਸੱਤ ਦਿੱਤੀਆਂ ਗੁਲਾਬ ਜਲ ਦੀਆਂ ਜੇ ਰਿਸ਼ਤਾ ਕਰਾਉਣਾ।
ਭਾਵੇਂ ਗੋਰਾ ਹੈ ਭਾਵੇਂ ਕਾਲਾ, ਵਿਆਹ ਤਾਂ ਪਹਿਲਾਂ ਮੇਰੇ ਹੋਏ, ਯਾਦ ਰੱਖਿਓ ਤੁਸੀਂ।
ਉਹ ਜਦ ਹੁੰਦਾ ਹੀ ਨਹੀਂ ਹੁਣ ਧੱਕਾ ਥੋੜੀ ਆ ਕੋਈ।
ਉਹ ਤੁਸੀਂ ਐਂ ਕਰੋ ਓਏ, ਜਦੋਂ ਕੁੜੀ ਵਾਲੇ ਦੇਖਣ ਆਉਣਗੇ ਮੈਨੂੰ ਦਿਖਾ ਦਿਓ, ਮੈਂ ਕਰਾ ਲੂੰ ਵਿਆਹ, ਰੱਖ ਬਾਅਦ ਚ ਤੂੰ ਲਈ।
ਤੁਹਾਡੇ ਜ਼ਿਆਦੇ ਨਹੀਂ ਅੱਗ ਲੱਗੀ ਵਿਆਹ ਦੀ?
ਉਹ ਮੈਂ ਤਾਂ ਤੇਰੇ ਭਾਈਆਂ ਬਾਰੇ ਸੋਚਦਾ, ਨਾਲੇ ਜਿਹੜੇ ਵਿਆਹ ਨੂੰ ਚਾਅ ਅਧੂਰੇ ਰਹਿ ਗਏ ਤੇ ਉਹ ਪੂਰੇ ਹੋ ਜਾਣਗੇ।
ਦੇਖ ਲਓ ਬੇਬੇ ਕਿਵੇਂ ਦੀਆਂ ਗੱਲਾਂ ਕਰਦੇ ਨੇ, ਮੇਰੇ 'ਚ ਕੀ ਕਮੀ ਹੈ ਇਹ ਜੀ?
ਇਹ ਤਾਂ ਪੁੱਤ ਪਕਾਈ ਮਾਰਨ ਦਿਆ ਤਾਂ ਪਹਿਲੇ ਦਿਨ ਤੋਂ, ਤੂੰ ਕਾਹਨੂੰ ਗੁੱਸਾ ਕਰਦੀ ਹੈਗੀ? ਕਿਧਰੇ ਨੀ ਵਿਆਹ ਹੋਰ ਕਰਾਉਣ ਲੱਗਾ ਦੁਬਾਰੇ।
ਲੈ ਜੇ ਪ੍ਰੀਤ ਮੰਨ ਜੇ ਫਿਰ ਤਾਂ ਕਿਰਾਏ ਲਊ।
ਦੇਖ ਲਓ ਬੇਬੇ, ਤੁਹਾਡੇ ਸਾਹਮਣੇ ਕਿਵੇਂ ਦੀ ਭਕਾਈ ਮਾਰੀ ਜਾਂਦੇ ਨੇ।
ਤੈਨੂੰ ਕਿੰਨਾ ਚਿਰ ਹੋ ਗਿਆ ਇਹਨੂੰ, ਤੈਨੂੰ ਇਹਦਾ ਭੇਤ ਨਹੀਂ ਆਇਆ ਹੈਗਾ ਕਿੱਧਰ ਡੋਲਾ ਲਿਆ ਰਿਹਾ ਦੁਬਾਰੇ।
ਪ੍ਰਾਹੁਣਾ ਗੱਲ ਸੁਣੀ ਮੜੀ ਜੀ ਆ ਸਾਈਡ ਤੇ ਆਈ ਇੱਧਰ।
ਦੱਸ ਦਿਓ ਕਿੱਥੇ ਕਿ ਲੈ ਕੇ ਜਾਏਗਾ?
ਕੋਈ ਨਾ ਦੱਸਦਾ, ਮੇਰੀ ਗੱਲ ਸੁਣ ਪ੍ਰਾਹੁਣਿਆ, ਇਹਦਾ ਕੋਈ ਹੀਲਾ ਕਰ ਨੇਤਰ ਦਾ, ਇਹਨੇ ਤਾਂ ਨਹੀਂ ਮੇਰਾ ਵਿਆਹ ਹੋਣ ਦੇਣਾ।
ਫਿਰ ਤੂੰ ਐਂ ਕਰ।
ਹਾਂ।
ਇੱਕ ਬਾਬਾ।
ਅੱਛਾ।
ਆਪਾਂ ਉਹਦੇ ਕੋਲੇ ਚੱਲਦੇ ਆਂ, ਉਹ ਦੂ ਆਪਾਂ ਨੂੰ ਬਚ ਕਰਕੇ ਇਹਨੂੰ।
ਬਸ ਕਰਨ ਨੂੰ ਇਹ ਕਿਹੜਾ ਮੈਂ ਸਾ ਜਿਹੜੀ ਆਪਣੇ ਹੱਥ ਨਹੀਂ ਲੱਗਣੀ।
ਓਏ ਇਹ ਤਾਂ ਮੈਂ ਇਸ ਨਾਲੋਂ ਵੀ ਭੈੜੀ ਸਹਿ ਆ। ਮੈਂ ਇਸ ਦੇ ਥਾਂ ਨੂੰ ਹੱਥ ਪਾਏਗਾ, ਟੱਪ ਕੇ ਖੜ ਜੂ।
ਕਿਵੇਂ? ਅੱਛਾ,
ਇਹਦੇ ਥਾਂ ਨੂੰ ਪਾ ਕੇ ਦੇਖ ਹੱਥ, ਜਿੰਨਾ ਸਿੰਗ ਮਾਰ ਕੇ ਮਾਰਦੇ ਬੱਖੀ 'ਚ।
ਗੱਲ ਤਾਂ ਤੇਰੀ ਸਹੀ ਆ ਪ੍ਰਾਹੁਣਿਆ, ਫਿਰ ਹੁਣ ਚੱਲ ਫਿਰ ਆ ਜਾ।
ਚੱਲਦੇ ਆਂ ਬਾਬਿਆਂ ਕੋਲੇ। ਹਾਂ, ਚਾਹ ਚੂਹ ਆਪਾਂ ਫਿਰ ਆ ਕੇ ਪੀਵਾਂਗੇ।
ਆ ਕੀ ਪੀਵਾਂਗੇ, ਇਹਨੂੰ ਪੀ ਲੈਣ ਦੇ।
ਇਹਨਾਂ ਨੂੰ ਬੈਠੇ ਰਹਿਣ ਦੇ, ਪਹਿਲਾਂ ਗੱਲ ਕਰਕੇ ਆਈਏ, ਚਾਹ ਫੇਰ ਪੀ ਲਾਂਗੇ ਆ ਕੇ।
ਹੋਰ ਹੋਰ ਵੀ ਕੰਮ ਨਹੀਂ ਬਣ ਦਿੰਦਾ ਕੋਈ ਇਹ।
ਭੈਣੇ, ਤੈਨੂੰ ਲੱਗਦਾ ਇਹ ਗੱਲ ਕਰਕੇ ਆਏ ਹੋਣਗੇ? ਮੈਨੂੰ ਤਾਂ ਇਹ ਗੱਲਾਂ ਵਾਲੇ ਹੀ ਲੱਗਦੇ ਨੇ। ਇੱਕੋ ਆਪਣੇ ਨਾਲ ਬਿੱਜੂ ਜਾ ਉਹਦੇ ਮਗਰ ਲੱਗਿਆ ਫਿਰਦਾ, ਦੱਸ।
ਜਦੋਂ ਗਏ ਤੀ ਵੀਰੇ, ਗੱਲ ਤਾਂ ਕਰਕੇ ਆਏ ਹੋਣਗੇ ਇਹ।
ਤੁਸੀਂ ਕਾਹਨੂੰ ਫਿਕਰ ਕਰਦੇ ਹੋ ਪੁੱਤ, ਨਹੀਂ ਤਾਂ ਤੁਹਾਡੇ ਹੋਏ ਜਾਣਗੇ।
ਮਾਸੀ, ਪਹਿਲਾਂ ਫਿਕਰ ਨਹੀਂ ਤੀ, ਜਿੱਦੇ ਦਾ ਪ੍ਰਾਹੁਣਾ ਆਇਆ ਉਦੇ ਦੀ ਉਹ ਫਿਕਰ ਹੋਈ ਪਈ ਆ ਸਾਨੂੰ ਤਾਂ।
ਕਾਹਨੂੰ ਆਇਆ ਪੁੱਤ, ਤੁਹਾਡਾ ਚੰਗਾ ਹੀ ਸੋਚਦਾ, ਮਾੜਾ ਥੋੜਾ ਸੋਚਦਾ।
ਦੇਖ ਲਿਓ ਵੀਰੇ ਤੁਸੀਂ, ਤੁਹਾਡੇ ਜੀਜਾ ਹੀ ਵਿਆਹ ਤੁਹਾਡੇ ਕਰਾਣਗੇ।
ਭੈਣੇ, ਤੂੰ ਵੀ ਪਹਿਲਾਂ ਚੰਗੀ ਭਲੀ ਹੁੰਦੀ ਤੀ, ਉੱਥੇ ਜਾ ਕੇ ਤੂੰ ਵੀ ਇਹਨਾਂ ਵਰਗੀ ਹੋਊਗੀ।
ਵੀ ਪੁੱਤ, ਮੇਰੇ ਨੂੰ ਤਾਂ ਬਥੇਰਾ ਸਿਆਣੀ ਐ, ਇਹਦੇ ਵਰਗਾ ਕਿਹੜਾ ਬਣ ਜੂਗਾ? ਇਹ ਜਿਹੜਾ ਘਰ ਘਰ ਆਉਣ ਜਿਹੀ ਜਿਹੀ ਮੇਰੀ ਨੂੰਹ ਐ।
ਆਹੋ, ਜੇ ਸਿਆਣੀਆਂ ਤਾਂਹੀਓ ਸਾਲ ਹੋ ਗਿਆ ਬੈਠੀ ਨੂੰ, ਲੈ ਕੇ ਤਾਂ ਗਏ ਨਹੀਂ ਹਾਲ ਤੱਕ।
ਬੇਬੇ ਇਹਦਾ ਆਪਦਾ ਘਰ ਹੈ, ਕਿਹੜਾ ਬਗਾਨਾ ਹੈ?
ਇਹਦਾ ਆਪਦਾ ਤਾਂ ਠੀਕ ਹੈ, ਤੁਸੀਂ ਤਾਂ ਆਪ ਮਾਂ ਪੁੱਤ ਨੇ ਉਰੀ ਡੇਰੇ ਲਾ ਲਏ, ਤੁਸੀਂ ਵੀ ਜਾਣਦਾ ਲਓ ਨਾ।
ਨੇਤਰ, ਤੈਨੂੰ ਅਕਲ ਨਹੀਂ, ਵੱਡਿਆਂ ਨੂੰ ਐਵੇਂ ਬੋਲਦੇ ਹੁੰਦੇ ਆ?
ਮੈਂ ਤਾਂ ਭੈਣੇ ਕੁਛ ਨਹੀਂ ਕਹਿੰਦਾ, ਜੇ ਕੋਈ ਆਂਢੀ ਗੁਆਂਢੀ ਹੈਗਾ ਉਹਨੂੰ ਵੀ ਲਿਆਓ ਉਰੇ।
ਬੇਬੇ, ਤੂੰ ਗੁੱਸਾ ਨਾ ਕਰੀਂ, ਇਹਦੇ ਬੁੱਝ ਦੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ।
ਮੈਨੂੰ ਤਾਂ ਕਾਹਦਾ ਗੁੱਸਾ ਪੁੱਤ, ਉਹ ਗੱਲ ਆ ਕਹਿੰਦੀ ਡਿੱਗੀ ਖੋਤੇ ਤੋਂ ਗੁੱਸਾ ਘੁਮਾਰ ਤੇ ਉਹ ਕੰਮ ਇਹਦਾ।
ਸਮਝ ਨਹੀਂ ਆਇਆ ਬੇਬੇ ਮੈਨੂੰ ਕੁਛ।
ਰਿਸ਼ਤਾ ਤਾਂ ਇਹਦਾ ਆਪਦੇ ਆਪ ਨਹੀਂ ਹੁੰਦਾ, ਗੁੱਸਾ ਆਪਣੇ ਤੇ ਸਾਰੇ ਹੈ।
ਮਤਲਬ ਆਪਾਂ ਘੁੰਮਿਆਰ ਆ?
ਜਾ ਨੀ ਕੰਮ ਲਈਏ, ਤੂੰ ਵੀ ਇਹਨਾਂ ਵਰਗੀ ਡੰਗਰ ਹੋ ਗਈ।
ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਪ੍ਰਾਹੁਣਿਆ, ਉਦੋਂ ਤਾਂ ਤੂੰ ਕਹਿੰਦਾ ਸੀ, ਕਹਿੰਦਾ ਸਾਧਾਂ ਲਵੇ ਕੀ ਆ, ਅੱਜ ਤੂੰ ਮੈਨੂੰ ਫੇਰ ਇਹਨਾਂ ਲਵੇ ਲੈ ਕੇ ਜਾ ਰਿਹਾ।
ਓਏ ਉਹ ਤਾਂ ਮੈਨੂੰ ਜਿਹੜਾ ਬੰਦਾ ਝੂਠ ਬੋਲਦਾ ਨਾ, ਉਹ ਨਹੀਂ ਮੈਨੂੰ ਬੰਦਾ ਵਧੀਆ ਲੱਗਦਾ।
ਹਾਂ, ਹਰੇਕ
ਇਹ ਤਾਂ ਬਹੁਤ ਪਹੁੰਚੇ ਹੋਏ ਸੰਤ ਨੇ।
ਕਿਤੋਂ ਵੀ ਨਾ ਇਹ ਰਾਹ ਉਹ ਕਰ ਦੇਣਾ ਉਦਣ ਵਾਲਾ ਕੰਮ,
ਓਏ ਤੂੰ ਮਹਾ ਚਿੰਤਾ ਨਾ ਕਰ, ਕੇਰਾ ਜਾ ਕੇ ਦੇਖ, ਤੂੰ ਤਾਂ ਮੰਨੇਗਾ ਆਪ।
ਜਿਵੇਂ ਤੇਰਾ ਕਰਤਾ ਤੇ ਇਹਨਾਂ ਨੇ ਹੁਣ ਸਾਰੇ ਹਾਰ ਪਵਾਤਾ ਤੀ ਘਰੇ।
ਉਹ ਬੰਦੇ ਹੋਰ ਤੇ ਇਹ ਸੰਤ ਤਾਂ ਬਹੁਤ ਪਹੁੰਚੇ ਹੋਏ ਨੇ, ਇਹ ਤਾਂ ਮੈਂ ਸ਼ੁਰੂ ਤੋਂ ਆਉਣਾ।
ਉਹ ਸੰਤਾਂ ਸੁੰਤਾਂ 'ਚ ਕਿਹੜਾ ਉਹ ਕਰਦਾ, ਤੂੰ ਤਾਂ ਹੀ ਕਰੀ ਜਾਂਦਾ।
ਤੂੰ ਦੇਖੀ ਚੱਲ,
ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ
ਬਾਹਲਾ ਨਾ ਬੋਲੀ ਨਾਲੇ ਇੱਥੇ।
ਆ ਬਾਬੇ ਕਹਿੰਦਾ ਸੀ
ਹੋ, ਜੈ ਹੋ, ਜੈ
ਹਾਂ ਹਾਂ, ਆਹ ਕੱਢ ਦੇ ਜੁੱਤੀ, ਕੱਢ ਦੇ,
ਕੱਢਤੀ ਕੱਢਤੀ ਕੱਢਤੀ,
ਹੋ,
ਮੱਥਾ ਟੇਕ ਦੇ ਸੰਤਾਂ ਨੂੰ।
ਜੈ ਹੋ,
ਟੇਕਣਾ ਪਊ।
ਜੈ ਹੋ ਬਾਬਿਆਂ ਦੀ, ਜੈ ਹੋ।
ਜੈ ਬਾਬਿਆਂ ਦੀ,
ਜੈ ਹੋ ਬੱਚਾ, ਜੈ
ਰਾਜੀ ਰਹੋ,
ਜੈ ਬਾਬਿਆਂ ਦੀ।
ਹੋ, ਜੈ ਹੋ ਬਾਬਿਆਂ ਦੀ।
ਰਾਜੀ ਰਹੋ ਬੱਚਾ।
ਤੁਹਾਡੇ ਆਸ਼ੀਰਵਾਦ ਨਾਲੇ ਚੱਲਦੇ ਆ।
ਬਈਏ ਪੂੰਜੀ ਬਿਠਾ ਤੇ
ਹਾਂ ਜੀ, ਹਾਂ ਬੱਚਾ ਜੀ, ਬਹਿ ਜਾਓ।
ਬਾਬਾ ਜੀ ਐਂ ਕਹਿੰਦੇ ਤੇ ਇਹਦਾ ਮੁੰਡੇ ਦਾ ਕਰਨਾ ਦੀ ਇੱਕ ਹੱਲ ਆ। ਇਹਦਾ ਨਾ ਵੱਡਾ ਭਾਈ ਆ ਇਹਦਾ ਇੱਕ, ਉਹ ਇਹਦੇ ਡਿੱਕਾ ਲਾਉਂਦਾ ਹਰ ਇੱਕ ਕੰਮ 'ਚ।
ਕੀ ਹਾਲ ਆ ਬੱਚਾ? ਹਾਂ ਜੀ,
ਹੁਣ ਇਹਦਾ ਅਸੀਂ ਕਰਦੇ ਤੇ ਵਿਆਹ, ਹਲਾ ਵਿਆਹ ਨਹੀਂ ਹੋਣ ਦਿੰਦਾ।
ਕੋਈ ਨਾ
ਕਹਿੰਦਾ ਪਹਿਲਾਂ ਮੇਰਾ ਵਿਆਹ ਕਰੋ।
ਕਰ ਦਿੰਨੇ ਆ,
ਉਹ ਅਸੀਂ ਨਾ ਆਪਣੇ ਵੱਸ 'ਚ ਕਰਨਾ, ਕੋਈ ਇਹੋ ਜਿਹਾ ਪਾ ਕਰੋ ਵੀ ਸਾਡੇ ਵੱਸ 'ਚ ਹੋ ਜੇ ਉਹ।
ਪਤਾ ਹੋ ਜਾਊਗਾ ਬੱਚਾ।
ਦੂਆ ਕੰਮ ਤਾਂ ਨਹੀਂ ਕਰਾਉਣਾ ਉਹਦਾ?
ਦੂਆ ਕਿਵੇਂ ਬਾਬਾ?
ਖਤਮ ਤਾਂ ਨਹੀਂ ਕਰਾਉਣਾ?
ਨਾ ਨਾ ਨਾ, ਐਡਾ ਕੰਮ ਨਹੀਂ ਕਰਾਉਣਾ।
ਉਹ ਨਹੀਂ ਨਹੀਂ, ਐਡਾ ਕੰਮ ਨਹੀਂ ਕਰਾਉਣਾ।
ਉਹ ਐ ਤਾਂ ਉਹ ਵੀ ਮੇਰਾ ਸਾਲਾ, ਉਹ ਬਸ ਇੰਨਾ ਕੰਮ ਹੋ ਜੇ, ਉਹ ਇੰਨਾ ਕੰਮ ਹੋ ਜੇ ਆਪਣਾ ਬਸ, ਜਿੰਨਾ ਮਰਜ਼ੀ ਸੇਵਾ ਜਿਹੜੀ ਕਹੋਗੇ ਉਹ ਕਰਾਂਗੇ ਅਸੀਂ।
ਕੀ ਕਹੀ ਜਾਂਦੇ ਨੇ ਪ੍ਰਾਹੁਣਾ ਇਹ?
ਠੀਕ ਆ, ਆ ਲੈ ਬੱਚਾ, ਆ ਲੈ ਇਹ।
ਇਹ ਪੁੜੀਆਂ ਨੇ,
ਹਾਂ ਬਾਬਾ,
ਇਹ ਕਿਵੇਂ ਕਰਨਾ ਜੀ ਇਹਨਾਂ ਦਾ?
ਕੀ ਕਰਨਾ ਇਹਨਾਂ ਦਾ?
ਇਹ ਚਾਹ ਚ ਘੋਲ ਕੇ ਉਹਨੂੰ ਪਿਆ ਦਿਓ ਦੋ ਟਾਈਮ।
ਸੁੱਤੇ ਪਏ ਨੂੰ ਨਾ ਪਾ ਦਈਏ ਮੂੰਹ 'ਚ।
ਨਹੀਂ ਨਹੀਂ ਬੱਚਾ, ਐ ਕੰਮ ਨਹੀਂ ਕਰਨਾ ਆਪਾਂ ਇਹਨੇ।
ਚਾਹ ਕਰ ਲਿਆ ਮਤਲਬ ਉਹੀ ਪੀਵੇ।
ਹਾਂ, ਹੋਰ ਨਹੀਂ ਕਿਸੇ ਨੇ ਪੀਣੀ ਟੱਬਰ ਚੋਂ।
ਨਾ ਨਾ, ਇੱਕ ਮਾੜਾ ਜਿਹਾ ਬਾਬੇ ਨਾਲ ਕਰਨੀ ਤੀ ਗੱਲ। ਬਾਬਾ, ਇੱਕ ਉਹ ਉਧਰ ਪਹਾੜਾਂ 'ਚ ਨਹੀਂ ਜਾਂਦੇ ਤੁਸੀਂ, ਉਹ ਕਾਮਣੀ ਕੋਮਣੀ ਜਿਹੀ ਹੁੰਦੇ ਉੱਧਰ ਜਾਂਦੇ
ਉਹ ਜਾਵਾਂਗੇ ਬੱਚਾ, ਸਮਾਂ ਹੀ ਲੱਗਿਆ ਹਜੇ।
ਜਾ ਗਏ ਜੇ ਨਾ, ਮੈਨੂੰ ਲਿਆ ਕੇ ਦਿਓ ਇੱਕ, ਮੈਨੂੰ ਸ਼ਿਲਾਜੀਤ ਲਿਆ ਦਿਓ।
ਜ਼ਰੂਰ ਜਾਵਾਂਗੇ।
ਕੋਈ ਨਾ ਕੋਈ ਨਾ ਬੱਚਾ,
ਉਹ ਬਾਇਆ
ਕੋਈ ਨਹੀਂ, ਕੋਈ ਨਹੀਂ।
ਉਹ ਆਪਣੇ ਦੂਜੇ ਸੰਤ ਗਏ ਹੋਏ ਨੇ।
ਤੂੰ
ਜੇ ਇਹਦਾ ਵਿਆਹ ਹੋ ਗਿਆ, ਇਹਨੂੰ ਵੀ ਦਬਾ ਕੇ ਲੈ ਕੇ ਜਾਊਂ ਮੈਂ।
ਕੋਈ ਗੱਲ ਨਹੀਂ ਬੱਚਾ, ਟੈਨਸ਼ਨ ਨਹੀਂ ਲੈਣੀ।
ਹਾਂ, ਆਹ ਪੈਸੇ ਮੈਂ ਫੇਰ ਕਰੂੰਗਾ। ਹੈ ਹਜੇ ਮਾੜਾ ਜਿਹਾ ਹੋਣੀ ਆਏ ਤੇ ਕਣਕ ਜੀਰੀ ਵਾਲਾ ਠੇਕਾ ਨਹੀਂ ਆਇਆ ਦੀ।
ਕੋਈ ਨਾ ਕੋਈ ਨਾ ਕੋਈ ਨਾ ਬੱਚਾ, ਕੋਈ ਨਾ।
ਹੁਣ
ਠੀਕ ਹੈ ਜੀ,
ਠੀਕ ਆ, ਠੀਕ ਆ।
ਚੰਗਾ ਬਾਬਾ,
ਅੱਤੜ ਨਾ ਆਵੇ ਜੀ ਕਾਸੇ ਦੀ।
ਜੈ ਹੋ ਬੱਚਾ, ਜੈ ਹੋ,
ਚੰਗਾ ਜੀ,
ਠੀਕ ਹੈ ਜੀ ਬੱਚੇ, ਰਾਜੀ ਰਹੋ।
ਤੁਹਾਡਾ ਹੀ ਆਸਰਾ ਸਾਨੂੰ। ਆ ਜਾ ਓਏ, ਲੈ।
ਹੁਣ ਤਾਂ ਠੀਕ ਆ ਪ੍ਰਾਹੁਣਾ,
ਇਹ ਤਾਂ ਪੱਕੇ ਕੋਕੇ ਚੜਦੇ ਨੇ ਬਾਬੇ।
ਜੈ ਹੋ,
ਕੱਲ ਨੂੰ ਜੇ ਨਾ ਤੇਰੇ ਵਾਲੀ ਬੋਲੀ
ਕੋਕੇ ਕੱਚੇ ਨਾ ਰਹਿ ਜਾਣਾ।
ਜੈ ਹੋ।
ਬੋਲਣ ਲੱਗ ਗਿਆ ਉਹ ਤਾਂ ਗੱਲ ਕਰੀ ਮੇਰੇ ਨਾਲ।
ਚੱਲ
ਬਾਬੇ ਦਾ ਪੂਰੇ ਏਰੀਏ 'ਚ ਮੰਨਿਆ ਹੋਇਆ ਉਹ।
ਚੱਲ ਦੇਖਦਾ ਜੇ ਕੰਮ ਹੋ ਗਿਆ, ਮੈਂ ਤਾਂ ਕਹਿੰਦਾ ਹੋ ਜੇ ਰੱਬ ਕਰਕੇ।
ਉਹ ਮਨੂ ਬਾਬਾ ਪੂਰਾ ਪਹੁੰਚਿਆ ਹੋਇਆ। ਲੈ ਫੜਾ ਪੂੜੀਆਂ, ਜਿਵੇਂ ਬਾਬੇ ਨੇ ਕਿਹਾ ਸੀ ਉਵੇਂ ਚਾਹ 'ਚ ਜਾ ਕੇ ਪਾ ਦੇ, ਚਾਹ ਬਣਾ ਕੇ ਲਿਆ।
ਦੇਖਿਆ ਤੀ ਜਿਹੜੇ ਹਿਸਾਬ ਨਾਲ ਇਕੱਠ ਤੀ ਨਾ ਉੱਥੇ। ਚਲ ਮੈਂ ਲਿਆਉਣਾ।
ਚਾਹ ਕਰਿਆ ਪਾ ਦੇ, ਉਦੋਂ ਬਾਅਦ ਤੇਰੀ ਭੈਣ ਨੂੰ ਕਹਿ ਦੀ।
ਠੀਕ ਆ, ਠੀਕ ਆ, ਠੀਕ
ਆਹੋ,
ਆ। ਕਰ ਲਿਆ ਜੇ ਕੰਮ।
ਬਾਹਰ ਹੀ ਬੈਠਾ ਮੈਂ ਓਏ, ਉਰੀ ਕਰ ਲਿਆ।
ਠੀਕ ਆ, ਠੀਕ ਆ ਜੀ।
ਵੀਰੇ, ਆ ਕੀ ਕਰਦਾ?
ਚਾਹ ਜੀ ਬਣਾਈ ਤੀ ਬਣੇ।
ਚਾਹ ਕਰਨੀ ਸੀ, ਮੈਨੂੰ ਕਹਿ ਦਿੰਦੇ, ਮੈਂ ਕਰ ਦਿੰਦੀ।
ਚਲ ਕੋਈ ਨਾ, ਹੁਣ ਬਣ ਕੇ ਪਾ ਕੇ ਦੇ ਦਿਓ ਤੁਸੀਂ। ਪਤਾ ਨਾ ਲੱਗ ਜੇ ਇਹਨੂੰ ਕਿਤੇ।
ਐ ਪਿਆ ਓਏ ਪਾਣੀ ਦੀ ਬਾਰੀ ਤੇ ਦੀ ਰਾਤ।
ਤੁਸੀਂ ਕਿੱਧਰ ਲੰਘੇ ਤੇ ਚਾਹ ਪਾਣੀ ਦਾ ਪੀ ਲਾਂਦੇ।
ਉਸ ਤਾਂ ਮਾੜਾ ਮਾੜਾ ਜਿਹਾ ਕੰਮ ਜਿਹਾ ਬਾਗੇ ਤੇ।
ਸਾਡੇ ਵਾਲਾ ਬਿੱਜੂ ਕਿੱਥੇ ਐ?
ਉਹ ਵੀ ਅੰਦਰ ਆ, ਚਾਹ ਹੀ ਕਰਨ ਗਿਆ ਗਾ ਅੰਦਰ। ਜਾਇਆ ਦੀ ਖੇਤ
ਖੇਤ? ਹਾਂ, ਮਾਰਿਆ ਤੀ ਗੇੜਾ ਫਿਰ ਮੈਂ।
ਜਾਇਆ ਕਰ, ਉਹ ਤਾਂ ਨਿਬੜ ਗਿਆ।
ਤਿੰਨ ਕੁ ਬਿੱਗੀ ਵਾਹੀ ਆ ਉਹਨਾਂ ਨੇ ਤਾਂ ਮੈਨੂੰ ਲੱਗਦਾ ਹੈ ਨਾ।
3 ਕੁ ਵਿੱਘੇ ਦੀ ਹੋਇਆ ਸੌਦਾ ਯਾਰ, ਰਮੇੜ ਤਾਂ ਮੈਂ ਕਰਤੀ।
ਚਲ ਵਧੀਆ ਹੋ ਗਈ ਨਮੇੜ।
ਲੋ, ਚਾਹ ਪੀ ਲੋ। ਆ ਲੋ ਬੇਬੇ, ਆ ਲੋ ਵੀਰੇ।
ਪੀ ਲਓ ਤੁਸੀਂ, ਇੱਥੇ ਕਰ ਲਓ। ਪ੍ਰਾਹੁਣਾ ਤੂੰ ਕਾਹਨੂੰ ਪੀਣਾ ਚਾਹ?
ਉਹ ਤੱਤੀ ਆ।
ਉਹ ਤੇਰੀ ਬੰਦ ਕਰੀ ਹੋਈ ਆ, ਤੂੰ ਤਾਂ ਬਿਮਾਰ ਆ।
ਉਹ ਹਾਂ, ਮੈਂ ਤਾਂ ਬਿਮਾਰ ਆ, ਮੈਂ ਉਹੀ ਚਾਹ ਪੀ ਜਾਨਾ ਗਾ।
ਹੋਰ ਇੱਥੇ ਧਰ ਦੇ, ਚਾਹ ਨਾ ਪੀ।
ਤੂੰ ਵੀ ਨਾ ਪੀ ਪ੍ਰੀਤ, ਤੇਰੀ ਵੀ ਚਾਹ ਬੰਦ ਕਰੀ ਹੋਈ ਹੈਗੀ।
ਪ੍ਰਾਹੁਣਾ ਬੇਬੇ ਨੂੰ ਵੀ ਕਹਿ ਦੇ, ਬਿਮਾਰ ਹੋ ਜੂਗੀ।
ਉਹ ਬੇਬੇ ਨੂੰ ਤਾਂ ਪੀ ਲੈਣ ਦੇ, ਬੇਬੇ ਨੀ ਬਿਮਾਰ ਹੁੰਦੀ।
ਬੇਬੇ ਦਾ ਆਪ ਇੰਨਾ ਬੋਲਦੀ ਆ ਵੀ ਇਹ ਵੀ ਹੋ ਜੂ ਬਸ।
ਚੱਕ ਦੇ।
ਕੀ ਕਹੀ ਜਾਂਦੇ ਹੋ ਤੁਸੀਂ? ਚਾਹ ਨਾਲ ਵੀ ਕੋਈ ਬਿਮਾਰ ਹੁੰਦਾ?
ਉਹ ਮੇਰੇ ਸਾਲੇ ਉਹੀ ਤਾਂ ਨਹੀਂ ਚਾਹ 'ਚ ਕੁਛ ਪਾ ਰੱਖਿਆ ਤੁਸੀਂ ਨੇ?
ਹਾਂ, ਡੋਡੇ ਪਾਏ ਹੋਏ ਨੇ ਪੱਸ ਲਾ ਕੇ।
ਲੈ ਭਾਈ ਚੱਕੋ ਚਾਹ, ਮੈਂ ਵੀ ਨਹੀਂ ਪੀਂਦੀ ਫਿਰ।
ਉਹ ਪੀਲਾ ਬੇਬੇ, ਪ੍ਰਾਹੁਣਾ ਦਾ ਮਜ਼ਾਕ ਕਰਦਾ।
ਨਾ
ਪੀ ਲੋ ਪੀ ਲੋ, ਮੈਂ ਤਾਂ ਮਜ਼ਾਕ ਕਰਦਾ, ਸਾਡੀ ਤਾਂ ਚਾਹ ਬੰਦ ਆ ਹੁਣ ਤੇ ਤਾਂ ਨਹੀਂ ਪੀਂਦੇ।
ਨਹੀਂ
ਉਹ ਤਾਂ ਬਾਹਰ ਜਾ ਕੇ ਹੁਣ ਸਾਡੀ
ਰੱਖੇ ਤੂੰ ਨਾ ਪੀ, ਤੂੰ ਤੇਰੀ ਚਾਹ ਬੰਦ ਆ।
ਕੋਈ ਪਤਾ ਨਹੀਂ ਭੁੱਕੀ ਬਾਤ ਹੋਵੇ ਤੁਸੀਂ ਨੇ।
ਚਾਹ ਚੁ ਪੀਣੀ। ਉਹ ਨਹੀਂ, ਮਜ਼ਾਕ ਕਰਦਾ ਤਾਂ।
ਨਾ ਨਾ, ਅਸੀਂ ਤਾਂ ਪੀਂਦੇ ਨਹੀਂ ਚਾਹ, ਉਧਰੋਂ ਫਿਰ ਦੂਰ ਦੀ ਵਾਟ ਤੀ, ਅਸੀਂ ਤਾਂ ਫਿਰ ਚਾਹ ਬੰਦ ਕਰਤੀ।
ਸਾਡਾ ਤਾਂ ਪਾਣੀ ਫੇਰ ਬਦਲ ਜਾ ਹੋਇਆ ਪਿਆ।
ਹੋਰ ਇਹਨੂੰ ਵਿਚਾਰੇ ਨੂੰ ਟੱਟੀਆਂ ਲੱਗ ਜਾਂਦੀਆਂ ਉਧਰ ਗੱਡੀ 'ਚ,
ਤੁਸੀਂ ਪੀ ਲਓ। ਪਾਣੀ ਫੇਰ ਬਦਲ ਜਾ ਹੋਇਆ ਸਾਡਾ ਤਾਂ ਉੱਧਰ।
ਤਾਂ ਹੀ ਇਹਨੂੰ ਹੁਣ ਮੈਂ ਬਾਬੇ ਲਵੇ ਲੈ ਕੇ ਤੇ ਦਵਾਈ ਦਵਾ ਕੇ ਲਿਆਂਦੀ ਆ। ਹੋਰ
ਤੁਸੀਂ ਪੀ ਲਓ ਚਾਹ।
ਗੱਡੀ 'ਚ ਲੱਗ ਜਾਂਦੀ ਇਹਨੂੰ।
ਹੋਰ
ਉਹ ਗੱਡੀ 'ਚ ਲੱਗ ਗਈਆਂ ਤੀਆਂ।
ਫਿਰ ਧੋਣ ਧੋਣ ਦਾ ਕਿਵੇਂ ਬਣਿਆ ਤਾ ਉੱਥੇ?
ਤੋ ਤਾਂ ਤੀਗਾ ਪਾਣੀ ਹੈਗਾ ਸੀ ਡਰਾਈਵਰ ਲਵੇ।
ਅੱਛਾ ਬੇਟੀ।
ਡਰਾਈਵਰ ਲੈ ਸੱਚ ਇਹਨਾਂ ਦੀ ਸੁਣ ਲੈ ਗੱਲ, ਕਰੋੜ ਦੀ ਗੱਡੀ ਆ ਕਹਿੰਦਾ।
ਹੂੰ। ਲੈ
ਉਹ ਜਿਹੜੀ ਆਪਾਂ ਗੱਡੀ ਪੁੱਛ ਗਏ ਨੇ ਇਹਦੇ ਰੇਂਜ ਰੋਵਰ,
ਕਰੋੜ ਦੀ ਵੀ ਗੱਡੀ ਹੁੰਦੀ ਆ ਕਿਤੇ?
ਹਾਂ
ਕਹਿੰਦਾ ਇੰਨੇ ਤਾਂ, ਕਹਿੰਦਾ ਡਿੱਕਰੇ ਨਹੀਂ ਇਕੱਠੇ ਹੁੰਦੇ ਵੀ, ਮਰ ਗਿਆ ਭਗਾਈ ਉੱਥੇ।
ਲੈ ਫਿਰ ਠੀਕ ਹੈ ਗੱਲ।
ਆਪਣੇ ਲੈ ਲੂ ਕੋਈ ਪਹਿਲਾਂ ਇੰਨੀ ਮਹਿੰਗੀ ਗੱਡੀ ਭਾਈ, ਊਈਂ ਮਰੀ ਜਾਂਦਾ ਭਕਾਈ।
ਆਪਣੇ ਕਿਹੜਾ ਲੈ ਲੂ ਕਰੋੜ ਰੁਪਏ ਦੀ?
ਕਰੋੜ ਦੀ ਤੇ ਉਹ ਚੈੱਕ ਕਰ ਲਓ।
ਓਏ ਮੈਨੂੰ ਪਤਾ ਨਹੀਂ ਹੋਣਾ ਵੀ ਗੱਡੀਆਂ ਬਾਰੇ।
ਚੱਲ ਚੰਗਾ, ਤੂੰ ਤਾਂ ਉੱਥੇ ਵੀ ਲੜਦਾ ਸੀਗਾ।
ਉਹ ਪਹਿਲਾਂ ਮੈਂ ਬਥੇਰੀਆਂ ਗੱਡੀਆਂ ਰੱਖੀਆਂ ਨੇ, ਜਿਹੜੀ ਉਹ ਆਈ ਸੀਗੀ ਉਹ ਬਾਈਸਟਰ ਉਹ ਮੈਂ ਲਈ ਤੀ ਸਾਰਿਆਂ ਨੂੰ ਪਹਿਲਾਂ, ਹਨਾ ਬੇਬੇ?
ਕਿਹੜੀ? ਹਾਂ,
ਹੋਰ ਲੈਤੀ ਤੀ ਸਭ ਤੋਂ ਮਹਿੰਗੀ ਇਹ ਚੀਜ਼ ਲੈਂਦਾ ਜਿਹੜੀ
ਆਹ ਬੇਬੇ ਨੂੰ ਪੁੱਛ ਲਾ।
ਤਾਂ ਹੀ ਤੈਨੂੰ ਰੇਟ ਪਤਾ ਫਿਰ ਗੱਡੀਆਂ ਦੇ।
ਪਹਿਲਾਂ ਹੁੰਦੀ ਹੈ।
ਆਪਾਂ ਨਹੀਂ ਪੈਸੇ ਸ਼ੌਂਕ ਪਿੱਛੇ ਨਹੀਂ ਆਪਾਂ ਕਾਲ ਕਰਦੇ।
ਅਗਲੇ ਦਾ ਵੀ ਸੌਂਕੇ ਦੀ ਫਿਰ ਤਾਂ ਹੀ ਕਰੋੜ ਲਾਇਆ ਉਹਨੇ।
ਉਹ ਯਾਰ
ਜੇ ਕਰੋੜ ਲਾਇਆ ਹੁੰਦਾ ਉੱਥੇ ਥੋੜਾ ਲੈ ਕੇ ਜਾਂਦਾ ਅਗਲਾ, ਅਗਲਾ ਆਪਦੇ ਵਾਸਤੇ ਰੱਖਦਾ ਹੈ।
ਨਾਲੇ ਯਾਰ ਹਾਂ, ਇਹੋ ਜਿਹੇ ਕੰਮਾਂ ਤੇ ਲੈ ਕੇ ਫਿਰੂਗਾ ਯਾਰ।
ਉਹ ਲਿਹਾਜ਼ ਤੀ ਉਹਦੇ ਨਾਲ ਤਾਂ ਲੈ ਕੇ ਗਿਆ।
ਉਹੀ ਤਾਂ ਗੱਲ ਹੈ, ਵੱਡੀ ਗੱਲ ਹੈ।
ਉਹਨੇ ਇੱਧਰ ਗੱਡੀ ਬਹੁਤ ਭੱਜਦੀ ਤੀ ਓਏ, ਗੱਡੀ ਨੂੰ ਮੰਨਣਾ ਪਊਗਾ, ਗੱਡੀ ਭੱਜਦੀ
ਭੱਜਦੀ ਬਹੁਤ ਤੇ
ਮਿੰਟੋ ਮਿੰਟੀ ਮਾਰੇ ਉੱਥੇ ਅਸੀਂ।
ਬਹੁਤ।
ਲੈ।
ਫਿਰ ਹੋਊ ਪੁੱਤ ਇਹ ਗੱਡੀ, ਗੱਲ ਸੱਚੀ ਹੈ, ਮਹਿੰਗੀ ਹੋਊਗੀ।
ਲੈ
ਬੇਬੇ ਆਪਾਂ ਵੈਸਟ 3 ਲੱਖ ਦੀ ਲਈ ਤੀ ਵੀ ਉਦੋਂ।
ਮੈਨੂੰ ਐਂ ਦੱਸ, ਕਰੋੜ ਰੁਪਏ ਦੀ ਗੱਡੀ 'ਚ ਇਹਨੂੰ ਟੱਟੀਆਂ ਲੱਗੇ ਨੂੰ ਬਿਠਾ ਲੈਂਦਾ ਕੋਈ?
ਹਾਂ ਇਹ ਤਾਂ ਨਾ, ਇਹ ਤਾਂ ਬਾਹਰੇ ਕਰਕੇ ਆਉਂਦਾ ਸੀ ਇਹ, ਐ ਕਿ ਹੁਣ ਵਿੱਚ ਕਰਦੀਆਂ ਨੇ ਦਾ ਬੰਨਾ ਸੇਰਾ ਇਹਦੇ।
ਬਾਹਰੇ ਕਰਕੇ ਆਉਂਦੀ ਨਹੀਂ ਕਈ ਵਾਰੀ।
ਬੰਨ ਦੋ ਛੇਤੀ,
2100 ਰੁਪਏ ਦਾ 1 ਰੁਪਿਆ ਘੱਟ ਨਹੀਂ ਲੈਣਾ।
ਮੈਂ ਜਾਣਾ।
ਹਾਂ, 2100 ਰੁਪਏ ਦਾ ਇੱਕ ਘੱਟ ਨਹੀਂ ਲੈਂਦੇ ਰੁਪਈਆ, 2100 ਲਵਾਂਗੇ।
ਮੈਂ ਚਿਹਰੇ ਦਾ ਬੰਨ ਰਹਿੰਦੇ ਪੁੱਤ, ਸਭ ਕੁਝ ਮਿਲ ਜੂਗਾ।
ਉਹ ਮੈਂ ਨਹੀਂ ਦਿੰਦਾ 2100 ਰੁਪਿਆ।
ਆਹ ਸੋਹਣਾ ਲੱਗੀ ਜਾਂਦਾ ਇਹਦੇ ਨਾਲ ਤਾਂ।
ਕਿਉਂ ਮੇਰਾ ਸਾਲਿਆਂ ਦਾ
ਸੱਚੀ ਗੱਲ ਹੈ, ਇਸੇ ਨਹੀਂ ਕਰ
ਹੋਰ
ਉੱਥੇ ਨਹੀਂ ਲਵੇਂਗਾ ਸਾਲਿਆਂ ਨੂੰ।
ਦਿੰਦੇ ਪਰ।
ਹੋਰ।
ਕਿਉਂ ਸਾਲੀਆਂ ਨੇ ਇਹਦਾ ਭੈਣਾ
ਉਹ ਨੇ ਸਾਲੀ ਪੈਣਾ ਅਸੀਂ ਤਾਂ
ਹਾਂ
ਅੱਛਾ, ਭੈਣ ਵਾਰੀ ਨਹੀਂ ਨਿਕਲਦੇ ਤੇਥੋਂ ਪੈਸੇ ਹੈ।
ਹੀ ਲਵਾਂਗੇ ਓਏ।
ਭੈਣ ਨਾਲ ਬਸਾਰੀਆਂ ਪਿਆਰੀਆਂ ਨੇ ਤੈਨੂੰ।
ਲਵਾਂਗੇ ਅਸੀਂ ਤਾਂ।
ਹੂੰ
ਆਏ ਕਿਵੇਂ ਲਾਉਂਗੇ?
ਹਾਂ
ਆ ਚੱਕ ਦੋ,
ਭੰਗੜਾ ਮੂਰੇ ਉਹ ਪਾਵਾਂਗੇ।
ਹਾਂ, ਐਨ ਪੂਰਾ।
ਆ ਚੱਕ ਦੋ,
ਮਸਾਂ ਮੇਰੇ ਸਾਲੇ ਦਾ ਵਿਆਹ ਆਇਆ, ਅੱਜ ਨਾ ਰੋਕੀ, ਅੱਜ ਦਾਰੂ ਪੀਊਂ ਮੈਂ ਫੁੱਲ
ਇਹ ਵੀ ਕੀ ਆ ਯਾਰ,
ਪੀ ਲਈ।
ਰੱਜ ਕੇ ਆਊਂ।
ਰੱਜ ਲਈ ਰੱਜ ਲਈ ਰੱਜ ਲਈ,
ਆ ਇਹਦਾ ਜ਼ਰੂਰੀ ਸੀ ਪਹਿਲਾਂ ਕਰਾਉਣਾ, ਮੇਰੀ ਕਰਾਉਣ ਦਾ ਪਹਿਲਾਂ।
ਓਏ ਮੇਰਾ ਲਾਡਲਾ ਸਾਲਾ।
ਤੈਨੂੰ ਕਿਹੜਾ ਕੁੜੀ ਦਿੰਦਾ?
ਆਹੋ ਲਾਡਲਾ ਪਤਾ ਹੈ ਕਿਹੜਾ।
ਇਹਦੇ ਵਿਆਹ 'ਚ ਮੈਨੂੰ ਚੌਏ ਵਾਲਾ ਯਾਰ, ਸੌਂ
ਚੱਕ ਦੋ,
ਅੱਛਾ
ਲੱਗੇ ਬਾਹਲਾ ਚੌ ਆ ਮੈਨੂੰ ਤਾਂ ਓਏ।
ਇਹਦੇ ਢਿੱਡ 'ਚ ਬੇਈਮਾਨ ਹੈ ਬਾਈ।
ਹਾਂ ਬਈ,
ਆ ਰੱਸਿਆਂ ਲਮਕਾ ਦੇ, ਚੱਕ ਦੋ।
ਹਾਂ
ਚੱਕ ਦੇਣਾ ਅੱਗ ਲੱਗਦੀ, 2100 ਰੁਪਇਆ ਕੱਢ ਤੂੰ।
ਅੱਗ ਲੱਗੀ ਪਈ ਆ ਇਹਦੇ ਤਾਂ, ਅੱਗ ਨਹੀਂ ਲੱਗੀ ਪਈ ਇਹਦੇ।
ਉਹ ਪ੍ਰਾਹੁਣੇ ਗੱਲ ਸੁਣੀ, ਉਹ ਗੱਲ ਸੁਣੀ ਪ੍ਰਾਹੁਣਿਆ।
ਖੜ ਜਾ ਓਏ, ਸ਼ਗਨ ਪਾ ਦੀਏ। ਲੈ ਸ਼ਗਨ ਪਾ ਦੇ, ਇੱਕ ਤਾਂ ਮੈਨੂੰ ਫੜਾ ਦੇ ਤੂੰ, ਇੱਕ ਪਾ ਉਧਰ।
ਉਹ ਅਸੀਂ ਖੁੱਲੇ ਪੈਸੇ ਦੇ ਦੇ ਲੈ, ਸ਼ਗਨ ਪਾ ਦਈਏ।
ਦੇ ਦਾਂਗੇ ਪੁੱਤ ਪੈਸੇ ਬਥੇਰੇ।
ਹੋਰ
ਲਪਾ ਵੀ ਦੇ ਹੁਣ ਕੱਲੇ ਸਾਗਨ ਨਾਲ ਕੀ ਆ ਓਏ?
ਓਏ ਗੱਡੀਆਂ ਕਿੰਨੀਆਂ ਕਰੀਆਂ ਨੇ ਓਏ?
ਚਾਰ ਕਰੀਆਂ ਨੇ ਗੱਡੀਆਂ।
ਕਿਉਂ
ਚਾਰ ਨਾਲ ਕੀ ਹੋਊਗਾ?
ਚਾਰ ਬਹੁਤ ਨੇ।
ਬਹੁਤ ਨੇ, ਹੋਰ ਕੀ ਕਰਨਾ ਹੈ?
ਕਿਉਂ ਅਸੀਂ ਨਹੀਂ ਜਾਵਾਂਗੇ?
ਬੁੜੀਆਂ ਬੜੀਆਂ
ਲੈ ਕੇ
ਇਹ ਗੱਲ ਗਲਤ। ਨਾ।
ਬੁੜੀਆਂ ਨੇ ਨਹੀਂ ਜਾਣਾ।
ਤਾਂ ਪਹਿਲਾਂ ਜਾਵਾਂਗੇ।
ਜਾਵਾਂਗੇ।
ਨਹੀਂ ਨਹੀਂ, ਚੱਲਾਂਗੇ ਪਹਿਲਾਂ।
ਅਸੀਂ ਬੁੜੀਆਂ ਨੂੰ ਨਹੀਂ ਲੈ ਕੇ ਜਾਂਦੇ।
ਅਸੀਂ ਜਾਵਾਂਗੇ।
ਬੁੜੀਆਂ ਨੂੰ ਨਹੀਂ ਲੈ ਕੇ ਜਾਂਦੇ ਅਸੀਂ।
ਇਹਨੂੰ ਕੱਢ, ਇਹਨੂੰ ਬਾਹਰੇ ਕੱਢ ਵਿਆਹ ਚੋਂ।
ਉਹ ਖੜ ਜਾ ਯਾਰ, ਪਹਿਲਾਂ ਗੱਲ ਕਰ ਲੈਣੇ, ਬੁੜੀਆਂ ਨੂੰ ਨਹੀਂ ਅਸੀਂ ਲੈ ਕੇ ਜਾਂਦੇ।
ਅਸੀਂ ਤਾਂ ਜਾਵਾਂਗੇ।
ਨਾ ਨਾ।
ਨਾ ਨਾ, ਅਸੀਂ ਨਹੀਂ।
ਬੁੜੀਆਂ ਦਾ ਕੀ ਕੰਮ ਪਿਆ ਅੱਜ ਭਾਈ?
ਜਾਵਾਂਗੇ ਅਸੀਂ ਤਾਂ।
ਚੱਲਾਂਗੇ ਪੁੱਤ।
ਮੇਰੀ ਗੱਲ ਸੁਣੋ।
ਸੁਣੀ ਹੋਈ ਹੈ।
ਪਹਿਲਾਂ ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣ ਲਓ। ਉੱਥੇ 100 ਸ਼ਰਾਬੀ ਖਰਾਬੀ ਹੋਊਗਾ, ਬੁੜੀਆਂ ਦਾ ਕੀ ਕੰਮ ਭਾਈ?
ਤੁਸੀਂ ਉੱਥੇ ਜਾ ਰਹੇ ਸ਼ਰਾਬੀ ਮੰਗੇ ਸੀ, ਹੁਣ ਸਾਂਭਾਂਗੇ ਨਹੀਂ।
ਸਾਰੇ ਜਾਣਗੇ।
ਚੱਲਾਂਗੇ ਤਾਂ ਆਪਣੇ ਗੱਡੇ ਹੋਰ ਕਰ ਲਓ, ਇਹ ਗੱਲ ਗਲਤ ਹੈ।
ਆਏਂ ਕਿਵੇਂ ਜਾਓਗੇ?
ਸਾਰੇ ਜਾਣਗੇ।
ਨਹੀਂ ਨਹੀਂ, ਚੱਲਾਂਗੇ।
ਕਦੇ ਤੈਨੂੰ
ਮੈਂ ਦੂੰਗਾ।
ਮੇਰੀ ਗੱਲ ਸੁਣ।
ਚੱਲਾਂਗੇ।
ਖੜ ਜਾ, ਮੇਰੀ ਗੱਲ ਖੜ ਜਾ ਓਏ, ਮੇਰੀ ਗੱਲ ਸੁਣ।
ਸਾਰੇ ਜਾਣਗੇ ਬਈ।
ਤੁਹਾਨੂੰ ਬੁੜੀਆਂ ਨੂੰ ਲੈ ਕੇ ਜਾਵਾਂਗੇ ਇਹਦੇ ਵਿਆਹ 'ਚ, ਹੁਣ ਕੋਈ ਬੁੜੀ ਨਹੀਂ ਜਾਊਗੀ।
ਮੈਂ ਤੇਰੇ ਵਿੱਚ ਜਾਊਂ।
ਫਿਰ ਤੁਸੀਂ ਆਵਾਜ਼ ਜਾਓ, ਮੈਂ ਨਹੀਂ ਜਾਂਦਾ ਫਿਰ।
ਤੂੰ ਰਹਿ, ਅਸੀਂ ਜਾਵਾਂਗੇ।
ਆਹੋ, ਅਸੀਂ
ਜੇ ਸਰਜੂ ਪ੍ਰਾਹੁਣਾ, ਮੈਂ ਨਹੀਂ ਜਾਂਦਾ ਫਿਰ।
ਮੈਂ ਕਹਿੰਦਾ ਇਹਨਾਂ ਨੂੰ ਵੀ ਰਹਿਣ ਦੇ ਸਾਰਿਆਂ ਨੂੰ, ਆਪੇ ਹੀ ਚੱਲਦੇ ਆ।
ਕੁਤੇ ਤੂੰ ਵੀ ਰਹਿਣ ਦੇ ਓਏ, ਅਸੀਂ ਆਪੇ ਵਗ ਜਾਂਗੇ।
ਮੇਰਾ ਵਿਆਹ ਕਿਵੇਂ ਹੋਊ ਫਿਰ?
ਅਸੀਂ ਆਪੇ ਲਿਆ ਕੇ ਦੇ ਦਾਂਗੇ ਤੈਨੂੰ ਉਰੇ।
ਮੈਂ ਨਹੀਂ, ਮੈਂ ਤਾਂ ਨਾਲ
ਇਹ ਗੱਲ ਗਲਤ।
ਤੁਸੀਂ ਚੱਲ ਦੇਖਦੇ ਆ, ਤੁਸੀਂ ਪਹਿਲਾਂ ਸਾਗਨ ਕਰੋ।
ਨਹੀਂ, ਨਹੀਂ।
ਪਹਿਲਾਂ ਮੇਰੀ ਗੱਲ ਸੁਣੋ, ਸਾਗਨ ਪਾਓ, ਚੱਲ ਦੇਖਾਂਗੇ, ਲੈ ਜਾਂਗੇ, ਸਾਗਨ ਪਾਓ।
ਮੈਂ ਕਹਿੰਦਾ
ਚਲੋ ਪਾਓ ਸਾਗਨ।
ਓਏ ਫੇਰਾਂ ਤੇਰੇ ਕਿਰਪਾਨ।
ਤੁਸੀਂ ਸਾਗਨ ਪਾਓ ਓਏ, ਚਲੋ ਲੈ ਪਾ ਲੈ ਬੀਬੀ, ਮੇਰੇ ਤੋਂ ਲੈ ਲੈ ਪੈਸੇ, ਹੋਰ ਸਾਗਨ ਪਾਓ।
ਹੋਰੇ ਹੋਰੇ।
ਆ ਮੈਨੂੰ ਵੀ ਦੇ ਦੇ।
ਤੈਂ ਤਾਂ ਪਾਤੇ।
ਮੇਰੇ ਕੋਲ ਨਹੀਂ ਹੈਗੇ।
ਪ੍ਰਾਹੁਣੇ ਨੂੰ ਲੈ ਕੇ ਜਾਂਦੇ।
ਮੈਂ ਹੁਣ ਕਿਹਨੂੰ ਕਿਹਨੂੰ ਦਈਆਂ? ਮੈਂ ਉੱਥੇ ਲੱਗ ਗਈ, ਮੇਰੇ ਗੱਲ ਪੈ ਜਾਣਗੇ।
ਉਹ ਮੈਂ ਟੁੱਟੇ ਹੋਏ ਨਹੀਂ, ਉਹ ਜਾਂਦਾ ਹੋਇਆ ਲੈ ਲਈ।
ਤੂੰ ਐ ਮੇਰੇ ਯਾਰ ਗੱਡੀ 'ਚ ਬਹਿ ਜੀ।
ਕੰਨ 'ਚ ਫੂਕਾਂ ਜਿਹਾ ਨਾ ਮਾਰ।
ਓ ਮੈਨੂੰ ਤਾਂ ਦੇ ਦੇ।
ਮੈਂ ਜਾਊ ਨਾਲ।
ਬੀਬੀ, ਮੈਂ ਤਾਂ ਇਹਨੂੰ ਇਹਦੇ ਭੈਣ ਬਿਨਾ ਕਿੱਥੇ ਕੰਮ ਸਰਦਾ ਹੁੰਦਾ ਇਹਨਾਂ ਦਾ।
ਕਿ ਮੈਂ ਨਾਲ ਚੱਲੂ?
ਐ ਫਿਰ ਬੀਬੀ ਬਿਨਾਂ ਵੀ ਨਹੀਂ ਸਰਦਾ।
ਹਾਂ।
ਓ ਤੁਹਾਡੇ ਬਿਨਾਂ ਸਰਜੂ, ਮੇਰੇ ਬਿਨਾਂ ਨਹੀਂ ਸਰਦਾ।
ਮੈਂ ਕਹਿੰਦਾ ਤੇਰੇ ਬਿਨਾਂ ਵੀ ਸਰ ਜੂ।
ਇਹਦਾ ਹੱਕ ਹੈ, ਇਹਦਾ ਜਾਊ ਇੱਕ।
ਨਹੀਂ, ਇਹ ਗੱਲ ਗਲਤ, ਮੈਂ ਨਾਲ ਮੈਂ
ਚੱਲ ਨੀ ਫਿਰ ਤੂੰ ਵੀ ਰਹਿਣ ਦੇ।
ਜਿਆਦਾ ਦੋਏ ਰਹਿਣ ਦੇ, ਨਹੀਂ ਦੋਏ ਜਾਣ ਦੇ।
ਤੂੰ ਰਹਿਣ ਦੇ, ਤੂੰ ਬੇਭਾਗ।
ਫਿਰ ਅਸੀਂ ਆਪੇ
ਇੰਨੇ ਬੁੜੀਆਂ ਇਕੱਠੇ ਕਰਕੇ ਨੇ ਮੰਦਰ।
ਓਏ ਉਹਨਾਂ ਦਾ ਅਰੇਂਜਮੈਂਟ ਘੱਟ ਕਰਿਆ ਹੋਇਆ ਉੱਥੇ।
ਮੈਂ ਮੈਂ ਕਰਾਂ, ਇਹਨੂੰ ਰਹਿਣ ਦੇ, ਬਾਕੀ ਸਾਰੇ
ਜਿਆਦੇ ਕਰ ਲੈਂਦੇ ਹੋ।
ਪਹਿਲਾਂ ਤੂੰ ਮੈਨੂੰ ਦੱਸ ਓਏ, ਕੈ ਬੰਦੇ ਦੀ ਗੱਲ ਕਰੀ ਹੋਈ ਆ?
ਆਪਾਂ ਤਾਂ ਚਾਰੇ ਜਾਵਾਂਗੇ।
ਉਹ ਤਾਂ ਬਰਫੀ ਨਹੀਂ ਖਾਂਦੇ ਉਹਨਾਂ ਦੀ, ਇੱਥੇ ਨਾਲ ਚੱਲਾਂਗੇ।
ਫਿਰ ਗੱਡੀਆਂ 'ਚ ਬਹਿ ਕੇ ਮੁੜ ਆਇਓ ਆਪਦਾ।
ਹਾਂ, ਬਸ
ਆਹੋ ਫਿਰ।
ਬਾਹਰੇ ਖੜ ਜਾਓ ਤੁਸੀਂ, ਬਾਹਰੇ ਖੜ ਜਾਓ।
ਕਲੇਸ਼ ਪਾਉਣਾ ਹੋਵੇ, ਕੋਈ ਮਰਜ਼ੀ ਕੰਮ ਕਰਨਾ ਹੈ।
ਸਿਆਣੇ ਬੰਦੇ
ਤੇਰੇ ਤਾਂ ਹੀ ਕੰਜਰਖਾਨਾ ਹੈ। ਹਾਂ, ਇਹ ਕੰਜਰਖਾਨਾ ਨਹੀਂ ਹੈਗਾ।
ਕੌਣ ਲੜਦਾ ਤੁਸੀਂ? ਵਿਆਹ ਹੋ ਜਾਣ ਦੋ ਮੇਰਾ।
ਚਲੋ ਚੱਲ ਚੱਲ ਕਰ ਸਾਗਨ।
ਪ੍ਰਾਹੁਣੇ ਉਰੇ ਹੀ ਮੜਿਆ।
ਹਾਂ।
ਉਹ ਗੱਲ ਸੁਣ, ਨਜ਼ਾਰਾ ਲਿਆਦਾ ਪ੍ਰਾਹੁਣਿਆ।
ਮੇਰਾ ਸਾਲਿਆ।
ਕੀ ਹੋ ਗਿਆ?
ਦੂਜੇ ਲੋਟਾ ਸਮਝਦਾ ਮੈਨੂੰ ਨੀ। ਪ੍ਰੀਤ ਬੇਬੇ।
ਉਹ ਚੁੱਪ ਕਰ ਜਾ।
ਪ੍ਰੀਤ ਨੀ ਬੇਬੇ, ਆਇਆ ਛੇਤੀ।
ਚੁੱਪ ਕਰ ਜਾ ਪ੍ਰਾਹੁਣਿਆ, ਸੁਪਨੇ ਹੀ ਸੀਗਾ।
ਮੇਰਾ ਸਾਲਾ ਮੇਰੇ ਨਾਲ ਨਾ ਪਿਆ ਕਰ, ਤੇਰਾ ਕੀ ਆ, ਸੁਪਨੇ ਸੁਪਨੇ ਚ ਗੱਭਣ ਕਰ ਦੇਗਾ ਮੈਨੂੰ।
ਉਹ ਕੀ ਬੋਲੀ ਜਾਂਦਾ ਤੂੰ?
ਮੇਰਾ ਸਾਲਾ ਤਾਂ ਇੰਨੀ ਪੱਪੀ ਤੇਰੀ ਭੈਣ ਲੈਂਦੀ ਮੇਰੀਆਂ ਜਿੰਨੀਆਂ ਤੂੰ ਲਈ ਜਾਂਦਾ।
ਆ ਕੀ ਕਹੀ ਜਾਂਦੇ ਹੋ?
ਉਹ ਕੁਛ ਨਹੀਂ ਹੋਇਆ, ਉਹੀ ਸੁਪਨੇ ਵਾਲੀ ਗੱਲ ਉਹ ਕਰਕੇ ਬੈਠ ਗਿਆ ਤਾਂ।
ਮੇਰਾ ਸਾਲਾ ਨੇ ਜੇ ਸੁਪਨਾ ਦੀਗਾ ਫਿਰ ਸੁਪਨੇ 'ਚ ਰਹਿ।
ਉਹ ਫਿਰ ਮੈਂ ਕੀ ਤੈਨੂੰ ਖਾ ਗਿਆ?
ਵੀ ਕੀ ਹੋ ਗਿਆ ਪੁੱਤ?
ਹੋਣਾ ਕੀ ਹੈ ਬੇਬੇ, ਇਹਦਾ ਵਿਆਹ ਕਰੋ ਛੇਤੀ, ਨਹੀਂ ਇਹ ਕੋਈ ਚੰਦ ਚਾੜੂ।
ਹੋ ਹੀ ਜਾਊਗਾ ਹੁਣ ਜਦੋਂ ਗੱਲ ਕਰਕੇ ਆਏ ਹੋ ਤੁਸੀਂ।
ਇਹ ਤਾਂ ਜਦੋਂ ਹੋਊਗਾ ਦੇਖੀ ਜਾਊਗਾ। ਤੁਸੀਂ ਐ ਕਰੋ, ਚੱਕੋ ਝੋਲਾ, ਆਪਾਂ ਨਹੀਂ ਹੁਣ ਰਹਿੰਦੇ, ਚਲੋ ਚੱਲੀਏ ਪਿੰਡ।
ਚੱਲ ਤਾਂ ਮਾੜੀ ਜਿਹੀ ਚੁੰਮਿਓ ਲਈ ਤੂੰ ਤਾਂ ਪਹਿਲੀ ਡਰ ਗਿਆ।